Guru Gobind Singh ji ਆਪਣੇ ਪਿਛਲੇ ਜਨਮ ਬਾਰੇ ਕੀ ਦੱਸਦੇ ਹਨ? ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਅਸਲੀ ਤਰੀਕ ਕਿਹੜੀ ਹੈ? ਅੱਜ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਹਾਂ, ਕਿ ਗੁਰੂ ਸਾਹਿਬ ਹੂਬਹੂ ਉੱਦਾਂ ਦੇ ਨਜ਼ਰ ਆਉਂਦੇ ਸਨ? ਇਸ ਬਾਰੇ ਕੀ ਕਹਿਣਾ ਹੈ ਭਾਈ ਨੰਦ ਲਾਲ ਜੀ ਤੇ ਭਾਈ ਰਣਧੀਰ ਸਿੰਘ ਜੀ ਦਾ? ਭਾਈ ਨੰਦ ਲਾਲ ਜੀ, ਭਾਈ ਰਣਧੀਰ ਸਿੰਘ ਜੀ, ਉਹਨਾਂ ਨੇ ਆਪਣੇ ਰਚਨਾਵਾਂ ਦੇ ਵਿੱਚ ਗੁਰੂ ਸਾਹਿਬ ਦੀ ਦਿੱਖ ਬਾਰੇ ਕੀ ਵਿਖਿਆਨ ਕੀਤਾ ਹੋਇਆ ਹੈ? ਕਿਉਂ ਕਰਵਾਏ ਸਨ ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਿਆਹ? ਇਸ ਦੀ ਅਸਲ ਵਜ੍ਹਾ ਕੀ ਸੀ? ਕਿਵੇਂ ਗੁਰੂ ਗੋਬਿੰਦ ਸਿੰਘ ਜੀ ਇੱਕ ਯੋਧਾ ਹੋਣ ਦੇ ਨਾਲ ਨਾਲ ਇੱਕ ਕਵੀ ਵੀ ਸਨ? ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲੜੀਆਂ ਗਈਆਂ ਜੰਗਾਂ ਦੀ ਅਸਲ ਸੱਚਾਈ ਕੀ ਸੀ? ਇਹ ਜੰਗਾਂ ਉਹਨਾਂ ਵੱਲੋਂ ਕਿਉਂ ਲੜੀਆਂ ਗਈਆਂ ਸਨ? ਕਿਹੜੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਖੁਦ ਖੁਦਾ ਸਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਸਭ ਨਾਲ ਇੱਕ ਗੱਲ ਕਰਨੀ ਚਾਹੁੰਦਾ, ਖਾਸ ਕਰਕੇ ਜਿਹੜੀ ਸੰਗਤ ਮੇਰੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਦੀ ਆ। ਉਹਨਾਂ ਦੇ ਅਕਸਰ ਮੈਨੂੰ ਕਮੈਂਟਸ ਆਉਂਦੇ ਨੇ, ਡੀਐਮ ਆਉਂਦੇ ਨੇ ਕਿ ਮੈਂ ਰੀਲਸ ਦੇ ਵਿੱਚ ਬਹੁਤ ਤੇਜ਼ ਬੋਲਦਾ ਆ, ਜਾਂ ਕਈ ਵਾਰ ਕਿਸੇ ਸਾਖੀ ਜਾਂ ਇਤਿਹਾਸਕ ਘਟਨਾ ਨੂੰ ਸਾਂਝਾ ਕਰਦੇ ਸਮੇਂ ਕੋਈ ਪਾਰਟ ਮਿਸ ਹੋ ਜਾਂਦਾ ਆ ਤਾਂ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਨੇ, ਇਹ ਪਾਰਟ ਮਿਸ ਆ ਜਾਂ ਫਿਰ ਇਹ ਸਾਖੀ ਪੂਰੀ ਨਹੀਂ। ਤਾਂ ਮੈਂ ਆਪ ਸਭ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਮੈਂ ਆਪਣੀ ਰੀਲਸ ਵਾਸਤੇ ਇੱਕ ਲਿਮਿਟ ਰੱਖੀ ਹੋਈ ਹੈ ਕਿ ਰੀਲਸ ਹਮੇਸ਼ਾ ਇੱਕ ਮਿੰਟ ਦੀ ਪਾਈ ਜਾਊਗੀ। ਹੁਣ ਇੱਕ ਮਿੰਟ ਦੇ ਵਿੱਚ ਪੂਰੀ ਸਾਖੀ ਨੂੰ ਸੁਣਾਉਣਾ ਜਾਂ ਇਤਿਹਾਸ ਦੱਸਣਾ ਕਈ ਵਾਰ ਸੰਭਵ ਨਹੀਂ ਹੁੰਦਾ, ਜਿਸ ਦੇ ਕਰਕੇ ਥੋੜ੍ਹਾ ਤੇਜ਼ ਬੋਲਣਾ ਪੈਂਦਾ ਆ ਜਾਂ ਫਿਰ ਕਈ ਵਾਰ ਮੋਟਾ-ਮੋਟਾ ਇਤਿਹਾਸ ਦੱਸਣਾ ਪੈਂਦਾ ਆ, ਜਿਸ ਦੇ ਕਰਕੇ ਸਾਖੀ ਜਾਂ ਇਤਿਹਾਸਕ ਘਟਨਾ ਦਾ ਕੋਈ ਭਾਗ ਛੁੱਟ ਵੀ ਜਾਂਦਾ ਆ। ਬਾਕੀ ਸੰਗਤਾਂ ਕੋਲ ਮੈਂ ਮਾਫੀ ਚਾਹੂੰਗਾ ਕਿ ਉਹਨਾਂ ਨੂੰ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਹੁਣ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਦਾ ਵੀ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇਸੇ ਲਈ ਤਾਂ ਕਈ ਵਾਰ ਜਦੋਂ ਮੈਂ ਕੋਈ ਵੀਡੀਓ ਪਾ ਕੇ ਕਹਿੰਦਾ ਆ ਕਿ ਮੇਰੇ YouTube channel ਉੱਪਰ ਆ ਕੇ ਪੂਰੀ ਵੀਡੀਓ ਦੇਖੋ, ਤਾਂ ਬਹੁਤ ਸਾਰੀਆਂ ਸੰਗਤਾਂ ਦੇ ਵੀ ਮੈਸੇਜ ਆਉਂਦੇ ਆ ਇੰਸਟਾਗ੍ਰਾਮ ਉੱਪਰ ਜਾਂ ਕਮੈਂਟ ਆਉਂਦੇ ਆ ਕਿ ਯਾਰ ਸਾਰੀ ਗੱਲ ਇੱਥੇ ਹੀ ਦੱਸ ਦੇ, ਕਿਹੜਾ ਹੁਣ YouTube channel 'ਤੇ ਜਾਵੇ। ਸੋ ਭਾਈ ਇਸੇ ਕਰਕੇ ਜੇ YouTube channel 'ਤੇ ਕਿਹਾ ਜਾਂਦਾ ਆਉਣ ਵਾਸਤੇ, ਕਿਉਂਕਿ ਉੱਥੇ ਥੋੜ੍ਹਾ ਡਿਟੇਲ ਵਿੱਚ ਦੱਸਿਆ ਹੁੰਦਾ ਆ ਤੇ ਜਿਹੜੀਆਂ ਤੁਹਾਡੀਆਂ ਸ਼ਿਕਾਇਤਾਂ ਨੇ ਉਹਨਾਂ ਦਾ ਵੀ ਨਿਪਟਾਰਾ ਹੋ ਸਕੇ। ਹੁਣ ਅੱਜ ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਜਦੋਂ ਮੈਂ ਗੁਰੂ ਗੋਬਿੰਦ ਸਿੰਘ ਜੀ ਉੱਪਰ ਰੀਲਸ ਬਣਾਉਣ ਦੀ ਸੋਚੀ, ਤਾਂ ਜਦੋਂ ਉਹਨਾਂ ਦੇ ਉੱਪਰ ਮੈਂ ਰਿਸਰਚ ਕਰਨੀ ਸ਼ੁਰੂ ਕੀਤੀ ਤਾਂ ਕੁਛ ਇਹੋ ਜਿਹੇ ਅਨਨੋਨ ਫੈਕਟ ਮੇਰੇ ਸਾਹਮਣੇ ਆਏ ਜਿਨ੍ਹਾਂ ਨੂੰ ਨਾ ਤਾਂ ਰੀਲ ਦੇ ਵਿੱਚ ਦੱਸਿਆ ਜਾ ਸਕਦਾ ਸੀ ਤੇ ਨਾ ਦਸ ਮਿੰਟ ਦੀ ਲੌਂਗ ਵੀਡੀਓ ਦੇ ਵਿੱਚ, ਕਿਉਂਕਿ ਜੇਕਰ ਉਹਨਾਂ ਉੱਪਰ ਵੀਡੀਓ ਬਣਾਉਣ ਜਾਂਦੇ ਤਾਂ ਦੋ ਢਾਈ ਮਿੰਟ ਦੀ ਵੀਡੀਓ ਬਣਨੀ ਸੀ। ਸੋ ਇਸ ਲਈ ਮੈਂ ਸੋਚਿਆ ਕਿ ਇਹ ਸਾਰੇ ਫੈਕਟ ਇਕੱਠੇ ਕਰਕੇ ਇਹਨਾਂ ਉੱਪਰ ਇੱਕ ਪੂਰੀ ਵੀਡੀਓ ਬਣਾਈ ਜਾਵੇ। ਸੋ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਬਹੁਤ ਹੀ ਵਧੀਆ ਲੱਗੂਗੀ ਤੇ ਇਸ ਵੀਡੀਓ 'ਚ ਅਖੀਰ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਗੁਰੂ ਸਾਹਿਬ ਦੇ ਜੀਵਨ ਨਾਲ ਜੁੜੇ ਹੋਏ ਅੱਠ ਫੈਕਟ ਦੱਸੇ ਨੇ। ਇਹ ਉਹ ਫੈਕਟ ਨੇ ਜਿਨ੍ਹਾਂ ਬਾਰੇ ਸ਼ਾਇਦ ਹੀ ਤੁਸੀਂ ਜਾਣਦੇ ਹੋਵੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਬਾਕੀ ਵੀਡੀਓਜ਼ ਵਾਂਗ ਸਾਡੀ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਲੱਗੂਗੀ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਆਪਣੇ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਜਿਹੜੇ ਅੱਜ ਨਵੇਂ ਵਿਊਅਰ ਸਾਡੇ ਚੈਨਲ ਉੱਪਰ ਆਏ ਨੇ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਹੌਸਲੇ ਨੂੰ ਜ਼ਰੂਰ ਵਧਾ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵੇ ਤੇ ਉਸ ਉੱਪਰ ਕਲਿੱਕ ਕਰਕੇ ਤੁਸੀਂ ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਵੇਖ ਸਕੋ। ਫੈਕਟ ਨੰਬਰ ਇੱਕ, Guru Gobind Singh ji ਦਾ ਪਿਛਲਾ ਜਨਮ। ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਛਲੇ ਜਨਮ ਬਾਰੇ ਦਸਮ ਗ੍ਰੰਥ ਦੇ ਵਿੱਚ ਆਪ ਲਿਖਦੇ ਹੋਏ ਬਚਿੱਤਰ ਨਾਟਕ ਉਚਾਰਨ ਕਰਦੇ ਹਨ। ਚੌਪਈ ਅਬ ਹਮ ਆਪਣੀ ਕਥਾ ਬਖਾਨੋ, ਭਾਵ ਕਿ ਹੁਣ ਅਸੀਂ ਆਪਣੀ ਕਥਾ ਆਰੰਭ ਕਰਦੇ ਹਾਂ। ਗੁਰੂ ਸਾਹਿਬ ਦੇ ਬਚਿੱਤਰ ਨਾਟਕ ਲਿਖਣ ਦੀ ਜੋ ਸ਼ੈਲੀ ਆ, ਬ੍ਰਿਜ ਭਾਸ਼ਾ ਤੇ ਹਿੰਦੀ ਆ, ਪਰ ਗੁਰੂ ਸਾਹਿਬ ਨੇ ਇਸ ਨੂੰ ਗੁਰਮੁਖੀ ਵਿੱਚ ਲਿਖਿਆ ਹੈ। ਗੁਰੂ ਸਾਹਿਬ ਆਪਣੇ ਪਿਛਲੇ ਜਨਮ ਬਾਰੇ ਲਿਖਦੇ ਕਹਿੰਦੇ ਹਨ ਕਿ ਪਿਛਲੇ ਜਨਮ ਦੇ ਵਿੱਚ ਮੇਰਾ ਨਾਮ ਦੁਸ਼ਟ ਦਮਨ ਸੀ ਤੇ ਮੈਂ ਸ਼੍ਰੀ ਹੇਮਕੁੰਟ ਵਾਲੇ ਸਥਾਨ ਤੇ ਬੈਠ ਕੇ ਭਗਤੀ ਕਰ ਰਿਹਾ ਸੀ ਕਿ ਮੈਨੂੰ ਅਕਾਲ ਪੁਰਖ ਦੀ ਆਵਾਜ਼ ਪਈ ਕਿ ਤੁਹਾਡੀ ਭਗਤੀ ਪ੍ਰਵਾਨ ਹੈ, ਹੁਣ ਆਪਣੇ ਇਸ ਸਰੀਰ ਰੂਪੀ ਚੋਲੇ ਨੂੰ ਛੱਡ ਕੇ ਸੂਖਸ਼ਮ ਸਰੀਰ ਦੇ ਵਿੱਚ ਸਾਡੇ ਕੋਲ ਹਾਜ਼ਰ ਹੋਵੋ। ਹੁਣ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੇ ਪਿਛਲੇ ਜਨਮ ਦੇ ਵਿੱਚ ਦੁਸ਼ਟ ਦਮਨ ਦੇ ਰੂਪ ਵਿੱਚ ਪਰਮਾਤਮਾ ਦੇ ਅੱਗੇ ਹਾਜ਼ਰ ਹੁੰਦੇ ਹਨ ਤਾਂ ਪਰਮਾਤਮਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹਨ ਕਿ ਗੁਰੂ ਨਾਨਕ ਸਾਹਿਬ ਸਾਡੇ ਸਰਗੁਣ ਸਰੂਪ ਹਨ, ਜਿਨ੍ਹਾਂ ਨੇ ਧਰਤੀ ਉੱਪਰ ਇੱਕ ਵੱਖਰਾ ਪੰਥ ਚਲਾਇਆ ਹੈ, ਸਿੱਖ ਪੰਥ। ਅਕਾਲ ਪੁਰਖ ਜੀ ਦੁਸ਼ਟ ਦਮਨ ਜੀ ਨੂੰ ਕਹਿੰਦੇ ਹਨ ਕਿ ਹੁਣ ਗੁਰੂ ਨਾਨਕ ਦੀ ਜੋਤ ਦੇ ਜੋ ਵਾਰਸ ਹਨ ਉਹ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਹਨ, ਉਹਨਾਂ ਨੇ ਆਪਣਾ ਸਰੀਰ ਰੂਪੀ ਚੋਲਾ ਛੱਡਣਾ ਹੈ ਤੇ ਹੁਣ ਅੱਗੇ ਚੱਲ ਕੇ ਤੁਸੀਂ ਇਸ ਚੋਲੇ ਨੂੰ ਧਾਰਨ ਕਰੋ। ਦੁਸ਼ਟ ਦਮਨ ਜੀ ਪਰਮਾਤਮਾ ਨੂੰ ਕਹਿੰਦੇ ਹਨ ਕਿ ਠੀਕ ਹੈ, ਮੈਂ ਤੁਹਾਡਾ ਬਚਨ ਮੰਨ ਲੈਂਦਾ ਹਾਂ, ਪਰ ਮੈਨੂੰ ਇੱਕ ਗੱਲ ਦੱਸੋ ਕਿ ਜੋ ਰਸਤਾ ਸਦੀਆਂ ਤੋਂ ਚੱਲਿਆ ਆ ਰਿਹਾ ਹੈ ਉਸ ਨੂੰ ਬੰਦ ਕਰਕੇ ਇੱਕ ਨਵਾਂ ਰਸਤਾ ਸ਼ੁਰੂ ਕਰਨਾ ਇਹ ਬਹੁਤ ਹੀ ਬਖੇੜੇ ਵਾਲਾ ਕੰਮ ਹੈ। ਇਸ ਤਰ੍ਹਾਂ ਕਰਨ ਨਾਲ ਬਹੁਤ ਸਾਰੀਆਂ ਲੜਾਈਆਂ ਹੋਣਗੀਆਂ, ਝਗੜੇ ਹੋਣਗੇ ਤੇ ਇਸ ਸਭ ਦੇ ਲਈ ਮੈਨੂੰ ਬਹੁਤ ਸਾਰੀ ਤਾਕਤ ਚਾਹੀਦੀ ਹੈ। ਤਾਂ ਅੱਗੋਂ ਅਕਾਲ ਪੁਰਖ ਪਰਮਾਤਮਾ ਨੇ ਜੋ ਦੁਸ਼ਟ ਦਮਨ ਜੀ ਨੂੰ ਜਵਾਬ ਦਿੱਤਾ ਉਸ ਨੂੰ ਲਿਖਦੇ ਹੋਏ ਗੁਰੂ ਸਾਹਿਬ ਕਹਿੰਦੇ ਹਨ, ਮੈਂ ਆਪਣਾ ਸੁਤ ਤੋਹੇ ਨਵਾਜਾ, ਭਾਵ ਕਿ ਅਕਾਲ ਪੁਰਖ ਜੀ ਦੁਸ਼ਟ ਦਮਨ ਨੂੰ ਕਹਿੰਦੇ ਹਨ ਕਿ ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ। ਐ ਦੁਸ਼ਟ ਦਮਨ ਜੀ, ਤੁਸੀਂ ਮੇਰਾ ਹੀ ਇੱਕ ਰੂਪ ਹੋ। ਜਿਵੇਂ ਪਿਓ ਦੀ ਸਾਰੀ ਜਾਇਦਾਦ ਉੱਪਰ ਪੁੱਤਰ ਦਾ ਹੱਕ ਹੁੰਦਾ ਹੈ, ਇਸੇ ਤਰ੍ਹਾਂ ਮੇਰੀ ਜਿੰਨੀ ਵੀ ਕਲਾ ਹੈ ਉਸ ਦੇ ਤੁਸੀਂ ਮਾਲਕ ਹੋ। ਜਾਓ ਤੇ ਧਰਤੀ ਉੱਪਰ ਜਾ ਕੇ ਇੱਕ ਨਵਾਂ ਪੰਥ ਪ੍ਰਗਟ ਕਰੋ ਜੋ ਮਜਲੂਮਾਂ ਦੀ ਰੱਖਿਆ ਕਰੇ, ਜੋ ਸੱਚ ਦੀ ਹਿਮਾਇਤ ਕਰੇ, ਜੋ ਦੁਸ਼ਟਾਂ ਦਾ ਨਾਸ਼ ਕਰੇ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਵਿੱਚ ਦਰਜ ਬਚਿੱਤਰ ਨਾਟਕ 'ਚ ਆਪਣੇ ਬਾਰੇ ਦੱਸਦੇ ਹਨ ਕਿ ਅਕਾਲ ਪੁਰਖ ਦੇ ਹੁਕਮ ਨਾਲ ਉਹਨਾਂ ਦਾ ਪ੍ਰਕਾਸ਼ ਧਰਤੀ ਉੱਪਰ ਹੁੰਦਾ ਹੈ। ਫੈਕਟ ਨੰਬਰ ਦੋ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਕਿਹੜੀ ਤਰੀਕ ਨੂੰ ਹੁੰਦਾ ਹੈ? ਫੈਕਟ ਨੰਬਰ ਇੱਕ ਵਿੱਚ ਅਸੀਂ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਅਕਾਲ ਪੁਰਖ ਦੇ ਹੁਕਮ ਨਾਲ ਹੁੰਦਾ ਹੈ। ਹੁਣ ਜੋ ਇਤਿਹਾਸਕ ਸਰੋਤ ਸਾਨੂੰ ਮਿਲਦੇ ਨੇ ਉਹਨਾਂ ਵਿੱਚ ਦੱਸਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੋਹ ਸੁਦੀ ਸੱਤਵੀਂ ਨੂੰ ਹੁੰਦਾ ਹੈ, ਪਰ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਵਾਂਗ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵੀ ਬਹੁਤ ਸਾਰੇ ਝਮੇਲੇ ਖੜ੍ਹੇ ਕੀਤੇ ਗਏ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਕੋਈ ਇੱਕ ਨਿਸ਼ਚਿਤ ਤਰੀਕ ਸਾਨੂੰ ਪਤਾ ਹੀ ਨਹੀਂ ਲੱਗ ਪਾ ਰਹੀ। ਕਦੀ ਇਹ ਦਸੰਬਰ ਦੇ ਮਹੀਨੇ 'ਚ ਆ ਜਾਂਦਾ ਹੈ, ਕਦੀ ਜਨਵਰੀ ਦੇ ਮਹੀਨੇ 'ਚ, ਕਦੀ ਪੰਜ ਤਰੀਕ ਨੂੰ, ਕਦੀ ਨੌ ਤਰੀਕ ਨੂੰ, ਕਦੀ ਸਤਾਰਾਂ ਤਰੀਕ ਨੂੰ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸਾਲ ਵਿੱਚ ਦੋ ਵਾਰੀ ਆਇਆ ਸੀ, ਇੱਕ ਤਾਂ ਪੰਜ ਜਨਵਰੀ ਤੇ ਦੂਜਾ ਪੰਜੀ ਦਸੰਬਰ। ਤੇ ਦੋ ਹਜ਼ਾਰ ਅਠਾਰਾਂ ਦੇ ਪੂਰੇ ਸਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆਇਆ ਹੀ ਨਹੀਂ। ਹੁਣ ਸੋਚਣ ਵਾਲੀ ਗੱਲ ਆ ਕਿ ਇਹ ਝਮੇਲੇ ਕਿੱਥੋਂ ਖੜ੍ਹੇ ਹੋਏ ਤੇ ਕਿਉਂ ਖੜ੍ਹੇ ਹੋਏ। ਦਰਅਸਲ ਇਹ ਝਮੇਲਾ ਜੋ ਆ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ। ਦੋ ਹਜ਼ਾਰ ਤਿੰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੋਈ ਵੀ ਝਮੇਲਾ ਨਹੀਂ ਸੀ। ਹੁਣ ਦੋ ਹਜ਼ਾਰ ਤਿੰਨ ਤੋਂ ਇਹ ਝਮੇਲੇ ਕਿਉਂ ਸ਼ੁਰੂ ਹੁੰਦੇ ਆ, ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਦੋ ਹਜ਼ਾਰ ਤਿੰਨ ਦੇ ਵਿੱਚ Canadian retire software engineer Pal Singh Purewal ji ਵੱਲੋਂ ਇੱਕ ਕੈਲੰਡਰ ਜਾਰੀ ਕੀਤਾ ਜਾਂਦਾ, ਜਿਨ੍ਹਾਂ ਨੂੰ ਉਹਨਾਂ ਨੇ ਨਾਮ ਦਿੱਤਾ ਸੀ ਮੂਲ ਨਾਨਕਸ਼ਾਹੀ ਕੈਲੰਡਰ। ਇਸ ਕੈਲੰਡਰ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਪੰਜ ਜਨਵਰੀ ਨੂੰ ਨਿਸ਼ਚਿਤ ਕੀਤਾ ਗਿਆ। ਪਹਿਲਾਂ ਤਾਂ ਐਸ ਜੀ ਪੀ ਸੀ ਵੱਲੋਂ ਵੀ ਇਸ ਕੈਲੰਡਰ ਨੂੰ ਮਾਨਤਾ ਦੇ ਦਿੱਤੀ ਗਈ, ਪਰ ਬਾਅਦ ਵਿੱਚ ਦੋ ਹਜ਼ਾਰ ਦਸ 'ਚ ਐਸ ਜੀ ਪੀ ਸੀ ਵੱਲੋਂ ਇਸ ਕੈਲੰਡਰ ਨੂੰ ਹਟਾ ਕੇ ਆਪਣਾ ਫਿਰ ਇੱਕ ਨਵਾਂ ਕੈਲੰਡਰ ਜਾਰੀ ਕੀਤਾ ਗਿਆ ਤੇ ਬਸ ਉਦੋਂ ਤੋਂ ਹੀ ਦੋ ਹਜ਼ਾਰ ਤਿੰਨ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਝਮੇਲੇ ਖੜੇ ਹੁੰਦੇ ਆ ਰਹੇ ਨੇ। ਪਾਲ ਸਿੰਘ ਪੁਰੇਵਾਲ ਵੱਲੋਂ ਜੋ ਮੂਲ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ ਗਿਆ ਸੀ, ਕੁਝ ਸੰਗਤ ਉਸ ਦੇ ਹੱਕ ਵਿੱਚ ਹੈ ਤੇ ਕੁਝ ਵਿਰੋਧ ਵਿੱਚ। ਹੁਣ ਸਵਾਲ ਇੱਥੇ ਇਹ ਉੱਠਦਾ ਕਿ ਅਸਲੀ ਨਾਨਕਸ਼ਾਹੀ ਕੈਲੰਡਰ ਕਿਹੜਾ ਆ, ਜਿਹੜਾ ਪਾਲ ਸਿੰਘ ਪੁਰੇਵਾਲ ਜੀ ਨੇ ਤਿਆਰ ਕੀਤਾ ਸੀ, ਜਿਸ ਦਾ ਨਾਮ ਉਹਨਾਂ ਨੇ ਮੂਲ ਨਾਨਕਸ਼ਾਹੀ ਕੈਲੰਡਰ ਰੱਖਿਆ ਸੀ, ਜਾਂ ਜਿਹੜਾ ਐਸ ਜੀ ਪੀ ਸੀ ਅੱਜ ਲਾਂਚ ਕਰਦੀ ਆ ਉਹ। ਸੋ ਫਿਲਹਾਲ ਇੱਥੇ ਹੁਣ ਸਾਡਾ ਮੁੱਦਾ ਇਹ ਨਹੀਂ ਆ ਕਿ ਅਸਲੀ ਕੈਲੰਡਰ ਕਿਹੜਾ ਤੇ ਆਪਾਂ ਨੂੰ ਕਿਸ ਨੂੰ ਫੋਲੋ ਕਰਨਾ ਚਾਹੀਦਾ, ਕਿਉਂਕਿ ਜੇਕਰ ਇਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਸਾਨੂੰ ਕੈਲੰਡਰ ਸਾਇੰਸ ਨੂੰ ਸਮਝਣਾ ਪਊਗਾ ਤੇ ਜੇਕਰ ਆਪਾਂ ਇਸ ਨੂੰ ਸਮਝਣ 'ਚ ਲੱਗ ਗਏ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਇਹ ਸਾਰੀ ਵੀਡੀਓ ਕੈਲੰਡਰ ਸਾਇੰਸ ਨੂੰ ਸਮਝਾਉਣ ਤੇ ਹੀ ਲੰਘ ਜਾਊਗੀ। ਪਰ ਜੇਕਰ ਤੁਸੀਂ ਨਾਨਕਸ਼ਾਹੀ ਕੈਲੰਡਰ ਬਾਰੇ ਜਾਣਨਾ ਚਾਹੁੰਦੇ ਹੋ, ਕੈਲੰਡਰ ਸਾਇੰਸ ਬਾਰੇ ਜਾਣਨਾ ਚਾਹੁੰਦੇ ਹੋ ਕਿ ਕਿਵੇਂ ਨਾਨਕਸ਼ਾਹੀ ਕੈਲੰਡਰ ਨੂੰ ਤਿਆਰ ਕੀਤਾ ਜਾਂਦਾ ਤਾਂ ਇਸ ਦੀ ਸੱਚਾਈ ਕੀ ਆ, ਤਾਂ ਕਮੈਂਟਾਂ ਦੇ ਵਿੱਚ ਨਾਨਕਸ਼ਾਹੀ ਲਿਖ ਦਿਓ। ਮੈਂ ਇਸ ਦੇ ਉੱਪਰ ਇੱਕ ਵੱਖਰੀ ਵੀਡੀਓ ਬਣਾ ਕੇ ਪੂਰੀ ਡਿਟੇਲ ਵੀ ਸਮਝਾਉਂਗਾ, ਕਿਉਂਕਿ ਇਹ ਇੱਕ ਡੂੰਘੀ ਖੋਜ ਤੇ ਡੂੰਘੀ ਸਮਝ ਦਾ ਵਿਸ਼ਾ ਆ ਜਿਹਨੂੰ ਇੱਦਾਂ ਨਹੀਂ ਸਮਝਿਆ ਜਾ ਸਕਦਾ। ਸੋ ਇਹਦੇ ਉੱਪਰ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਸਮਝਾਂਗੇ। ਹੁਣ ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪੋਹ ਸੁਦੀ ਸੱਤਵੀਂ ਨੂੰ ਹੁੰਦਾ ਆ। ਹੁਣ ਪੋਹ ਮਹੀਨਾ ਕਿਹੜਾ ਹੁੰਦਾ? ਜੋ ਦਸੰਬਰ ਦੇ ਅਖੀਰ ਤੋਂ ਲੈ ਕੇ ਜਨਵਰੀ ਤੱਕ ਚੱਲਦਾ ਆ। ਸੋ ਜੇਕਰ ਪੋਹ ਸੁਦੀ ਸੱਤਵੀਂ ਦੇ ਹਿਸਾਬ ਨਾਲ ਦੇਖੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪ੍ਰਕਾਸ਼ ਪੁਰਬ ਆ ਉਹ ਬਾਈ ਦਸੰਬਰ ਦਾ ਬਣਦਾ ਆ। ਜੇਕਰ ਅੱਜ ਤੁਸੀਂ ਗੂਗਲ ਉੱਪਰ ਵੀ ਸਰਚ ਕਰੋਗੇ ਤਾਂ ਤੁਹਾਨੂੰ ਬਾਈ ਦਸੰਬਰ ਹੀ ਸ਼ੋਅ ਕਰੇਗਾ। ਹੁਣ ਸੰਗਤ ਵਿੱਚੋਂ ਕੁਝ ਲੋਕ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਜਨਵਰੀ ਵਿੱਚ ਮਨਾਏ ਜਾਣ ਦੀ ਵਜ੍ਹਾ ਜਿਹੜੀ ਦਿੰਦੇ ਆ, ਤਰਕ ਜੋ ਦਿੰਦੇ ਆ ਕਿ ਉਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦਾ ਸ਼ਹੀਦੀ ਹਫ਼ਤਾ ਚੱਲ ਰਿਹਾ ਹੁੰਦਾ, ਸੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਹਫ਼ਤੇ ਦੇ ਵਿੱਚ ਸੋਗ ਤੇ ਖੁਸ਼ੀ ਇਕੱਠੀ ਕਿਵੇਂ ਮਨਾ ਸਕਦੇ ਆ। ਹੁਣ ਜੇਕਰ ਮੈਂ ਨਿੱਜੀ ਵਿਚਾਰ ਅਨੁਸਾਰ ਸਿੱਖੀ ਸਿਧਾਂਤਾਂ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਕਿ ਸਿੱਖੀ ਦੇ ਵਿੱਚ ਖੁਸ਼ੀ ਤੇ ਗਮੀ ਇਹ ਦੋਵੇਂ ਇੱਕ ਬਰਾਬਰ ਨੇ, ਇਹਨਾਂ ਦੀ ਵੱਖਰੀ ਵੱਖਰੀ ਕੋਈ ਜਗ੍ਹਾ ਨਹੀਂ ਆ। ਉਦਾਹਰਨ ਦੇ ਤੌਰ ਤੇ ਜਦੋਂ ਵੀ ਕਦੇ ਕਿਸੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਪੁਰਬ ਆਉਂਦਾ ਹੈ ਤਾਂ ਅਸੀਂ ਕਦੀ ਵੀ ਗੀਤ ਲਾ ਕੇ ਨੱਚਣਾ ਸ਼ੁਰੂ ਨਹੀਂ ਕਰ ਦਿੰਦੇ, ਸਗੋਂ ਅਸੀਂ ਵੀ ਉਹਨਾਂ ਦਿਨਾਂ ਦੇ ਵਿੱਚ ਪਾਠ ਕਰਦੇ ਹਾਂ, ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਆਨੰਦ ਭਇਆ ਮੇਰੀ ਮਾਏ। ਪ੍ਰਕਾਸ਼ ਪੁਰਬਾਂ ਉੱਪਰ ਵੀ ਅਸੀਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ, ਉਦੋਂ ਵੀ ਅਸੀਂ ਆਨੰਦ ਵਿੱਚ ਹੁੰਦੇ ਹਾਂ। ਤੇ ਹੁਣ ਜੇਕਰ ਗੱਲ ਕਰੀਏ ਸ਼ਹੀਦੀ ਜਾਂ ਜੋਤੀ ਜੋਤ ਦਿਵਸਾਂ ਦੀ, ਤਾਂ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਵੈਣ ਪਾਉਣੇ ਨਹੀਂ ਸ਼ੁਰੂ ਕਰ ਦਿੰਦੇ, ਉਦੋਂ ਵੀ ਅਸੀਂ ਬਾਣੀ ਹੀ ਪੜ੍ਹਦੇ ਹਾਂ, ਉਦੋਂ ਵੀ ਪੜ੍ਹਿਆ ਜਾਂਦਾ ਆਨੰਦ ਭਇਆ ਮੇਰੀ ਮਾਏ। ਸੋ ਕਹਿਣ ਤੋਂ ਭਾਵ ਆ ਕਿ ਭਾਵੇਂ ਪ੍ਰਕਾਸ਼ ਪੁਰਬ ਹੋਣ, ਭਾਵੇਂ ਜੋਤੀ ਜੋਤ ਦਿਵਸ ਤੇ ਭਾਵੇਂ ਸ਼ਹੀਦੀ ਦਿਹਾੜੇ, ਪੜ੍ਹਦੇ ਤਾਂ ਅਸੀਂ ਬਾਣੀ ਹਾਂ, ਕਰਾਉਂਦੇ ਤਾਂ ਅਸੀਂ ਸਮਾਗਮ ਹੀ ਹਾਂ। ਤਾਂ ਫਿਰ ਇਹ ਗੱਲ ਕਰਨੀ ਕਿ ਸ਼ਹੀਦੀ ਦਿਹਾੜੇ ਤੇ ਪ੍ਰਕਾਸ਼ ਪੁਰਬ ਅਸੀਂ ਇਕੱਠੇ ਨਹੀਂ ਮਨਾ ਸਕਦੇ, ਇਹ ਮੈਨੂੰ ਹਾਸੋਹੀਣੀ ਗੱਲ ਲੱਗਦੀ ਆ, ਕਿਉਂਕਿ ਸ਼ਹੀਦੀਆਂ ਵੀ ਕੋਈ ਸੋਗ ਦਾ ਵਿਸ਼ਾ ਨਹੀਂ, ਸਗੋਂ ਸ਼ਹੀਦੀਆਂ ਤਾਂ ਚੜ੍ਹਦੀ ਕਲਾ ਦਾ ਵਿਸ਼ਾ ਹਨ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹਨ। ਸੋ ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਜੋ ਅਸਲ ਤਰੀਕ ਹੈ ਉਹ ਪੋਹ ਸੁਦੀ ਸੱਤਵੀਂ ਯਾਨੀ ਬਾਈ ਦਸੰਬਰ ਹੈ। ਫੈਕਟ ਤਿੰਨ, ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਿਆਹ ਕਿਉਂ ਕਰਵਾਏ ਸਨ? ਅਕਸਰ ਮੇਰੇ ਕੋਲੋਂ ਬਹੁਤ ਸਾਰੇ ਡੀ ਐਮ ਆਉਂਦੇ ਨੇ ਮੇਰੇ ਪੇਜ ਉੱਪਰ, ਮੇਰੇ ਪਰਸਨਲ ਅਕਾਊਂਟ ਉੱਪਰ ਕਿ ਇਸ ਬਾਰੇ ਜ਼ਰੂਰ ਦੱਸਿਆ ਜਾਵੇ, ਜਾਂ ਕਈ ਵਾਰ ਜਦੋਂ ਮੈਨੂੰ ਲੋਕ ਮਿਲਦੇ ਨੇ ਉਦੋਂ ਵੀ ਉਹਨਾਂ ਵੱਲੋਂ ਇਹ ਸਵਾਲ ਅਕਸਰ ਕੀਤਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਿਆਹ ਕਿਉਂ ਕਰਵਾਏ ਸਨ? ਉਹ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਆਪਣੇ ਸਿੱਖਾਂ ਨੂੰ ਇੱਕ ਵਿਆਹ ਦੀ ਮਰਿਆਦਾ ਬਖਸ਼ੀ, ਤੇ ਫਿਰ ਇਹੋ ਜਿਹੀ ਕਿਹੜੀ ਵਜ੍ਹਾ ਕਿ ਉਹਨਾਂ ਨੂੰ ਆਪ ਤਿੰਨ ਵਿਆਹ ਕਰਵਾਉਣੇ ਪੈ ਗਏ? ਕੋਈ ਖਾਸ ਅਧਿਕਾਰ, ਕੋਈ ਰਾਖਵੇਂ ਹੱਕ ਸਨ ਜੋ ਗੁਰੂ ਸਾਹਿਬ ਨੇ ਆਪਣੇ ਵਾਸਤੇ ਰੱਖੇ ਸਨ ਤੇ ਸੰਗਤ ਨੂੰ ਸਿਰਫ ਇੱਕ ਵਿਆਹ ਦੀ ਮਰਿਆਦਾ ਬਖਸ਼ੀ? ਇਹੋ ਜਿਹੇ ਬਹੁਤ ਸਵਾਲ ਆਉਂਦੇ ਨੇ ਮੇਰੇ ਕੋਲ। ਹੁਣ ਆਪਾਂ ਇਸ ਫੈਕਟ ਦੇ ਵਿੱਚ ਉਹਦੇ ਬਾਰੇ ਗੱਲ ਕਰਾਂਗੇ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਵਿਆਹ ਦਸ ਸਾਲ ਦੀ ਉਮਰ ਵਿੱਚ ਇੱਕੀ ਜੂਨ ਸੋਲਾਂ ਸੌ ਸਤੱਤਰ ਨੂੰ ਹੋ ਗਿਆ ਸੀ ਮਾਤਾ ਅਜੀਤ ਕੌਰ ਜੀ ਦੇ ਨਾਲ, ਜਿਨ੍ਹਾਂ ਨੂੰ ਮਾਤਾ ਜੀਤੋ ਜੀ ਵੀ ਕਿਹਾ ਜਾਂਦਾ ਆ। ਤੇ ਜੋ ਉਹਨਾਂ ਦੇ ਦੂਜੇ ਵਿਆਹ ਦੀ ਤਰੀਕ ਮਿਲਦੀ ਆ, ਉਹ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਆ। ਸੋ ਆਪਾਂ ਹੌਲੀ ਹੌਲੀ ਕਰਕੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਤਿੰਨਾਂ ਵਿਆਹਾਂ ਦੀ ਗੱਲ ਕਰਾਂਗੇ। ਸੋ ਪਹਿਲਾਂ ਗੱਲ ਕਰਦੇ ਹਾਂ ਗੁਰੂ ਸਾਹਿਬ ਦੇ ਪਹਿਲੇ ਵਿਆਹ ਦੀ। ਲਾਹੌਰ 'ਚ ਰਹਿਣ ਵਾਲੇ ਗੁਰੂ ਘਰ ਦੇ ਸ਼ਰਧਾਲੂ ਭਾਈ ਰਾਮ ਸ਼ਰਨ ਜੀ ਮਾਤਾ ਗੁਜਰੀ ਜੀ ਕੋਲ ਆਉਂਦੇ ਹਨ ਤੇ ਆਪਣੀ ਧੀ ਜੀਤੋ ਦਾ ਵਿਆਹ ਗੁਰੂ ਗੋਬਿੰਦ ਸਿੰਘ ਜੀ ਨਾਲ ਕਰਨ ਦੀ ਇੱਛਾ ਜ਼ਾਹਰ ਕਰਦੇ ਹਨ। ਮਾਤਾ ਗੁਜਰੀ ਜੀ ਉਹਨਾਂ ਦੇ ਇਸ ਪ੍ਰਸਤਾਵ ਨੂੰ ਮੰਨ ਲੈਂਦੇ ਹਨ। ਇਸ ਤੋਂ ਬਾਅਦ ਇੱਕੀ ਜੂਨ ਸੋਲਾਂ ਸੌ ਸਤੱਤਰ ਦਾ ਇੱਕ ਦਿਨ ਨਿਸ਼ਚਿਤ ਕੀਤਾ ਜਾਂਦਾ ਤੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇੱਕ ਨਵਾਂ ਨਗਰ ਵਸਾਇਆ ਜਾਂਦਾ, ਜਿਸ ਨੂੰ ਗੁਰੂ ਕਾ ਲਾਹੌਰ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਵੇਂ ਵਸਾਏ ਨਗਰ ਗੁਰੂ ਕੇ ਲਾਹੌਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਦਸ ਸਾਲ ਦੀ ਉਮਰ ਦੇ ਵਿੱਚ ਮਾਤਾ ਅਜੀਤ ਕੌਰ ਜੀ ਨਾਲ ਹੁੰਦਾ ਹੈ। ਹੁਣ ਜਦੋਂ ਮਾਤਾ ਅਜੀਤ ਕੌਰ ਜੀ ਦਾ ਵਿਆਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੁੰਦਾ ਤਾਂ ਉਸ ਵੇਲੇ ਮਾਤਾ ਗੁਜਰੀ ਜੀ ਪਹਿਲੀ ਵਾਰ ਮਾਤਾ ਅਜੀਤ ਕੌਰ ਜੀ ਨੂੰ ਦੇਖਦੇ ਨੇ। ਮਾਤਾ ਅਜੀਤ ਕੌਰ ਜੀ ਇੰਨੇ ਰੂਪਵਾਨ ਸਨ, ਇੰਨੇ ਸੁੰਦਰ ਸਨ ਕਿ ਮਾਤਾ ਗੁਜਰੀ ਜੀ ਉਹਨਾਂ ਨੂੰ ਦੇਖ ਕੇ ਕਹਿੰਦੇ ਹਨ ਕਿ ਤੂੰ ਤਾਂ ਬਹੁਤ ਸੁੰਦਰੀ ਹੈ। ਮਾਤਾ ਗੁਜਰੀ ਜੀ ਪਿਆਰ ਨਾਲ ਉਹਨਾਂ ਦਾ ਨਾਮ ਹੀ ਸੁੰਦਰੀ ਰੱਖ ਦਿੰਦੇ ਹਨ। ਹੁਣ ਉਸ ਵੇਲੇ ਕੀ ਹੁੰਦਾ ਸੀ ਕਿ ਵਿਆਹ ਵੇਲੇ ਦੋ ਰਸਮਾਂ ਕੀਤੀਆਂ ਜਾਂਦੀਆਂ ਸਨ। ਇੱਕ ਤਾਂ ਜਦੋਂ ਬਚਪਨ ਵਿੱਚ ਵਿਆਹ ਕੀਤਾ ਜਾਂਦਾ ਸੀ, ਬਾਲ ਵਿਆਹ ਕੀਤਾ ਜਾਂਦਾ ਸੀ ਉਦੋਂ, ਤੇ ਦੂਜੀ ਮੁਕਲਾਵੇ ਦੀ ਰਸਮ ਹੁੰਦੀ ਸੀ, ਉਹ ਉਦੋਂ ਕੀਤੀ ਜਾਂਦੀ ਸੀ ਜਦੋਂ ਬੱਚੇ ਜਵਾਨ ਹੋ ਜਾਂਦੇ ਸਨ, ਉਹ ਜ਼ਿੰਮੇਵਾਰੀਆਂ ਸਾਂਭਣ ਜੋਗੇ ਹੋ ਜਾਂਦੇ ਸਨ, ਤਾਂ ਉਸ ਵੇਲੇ ਫਿਰ ਮੁਕਲਾਵਾ ਲੈਣ ਜਾਇਆ ਜਾਂਦਾ ਸੀ। ਹੁਣ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਅਜੀਤ ਕੌਰ ਜੀ ਦਾ ਵਿਆਹ ਹੋਣ ਤੋਂ ਬਾਅਦ ਮਾਤਾ ਅਜੀਤ ਕੌਰ ਜੀ ਆਪਣੇ ਪਰਿਵਾਰ ਨਾਲ ਵਾਪਸ ਲਾਹੌਰ ਚਲੇ ਜਾਂਦੇ ਨੇ। ਹੁਣ ਜਿੰਨੀ ਵੀ ਸੰਗਤ ਆ, ਮਾਤਾ ਜੀਤੋ ਜੀ ਨੂੰ ਗੁਰੂ ਮਾਤਾ ਵੱਲੋਂ ਮਿਲੇ ਨਾਮ ਸੁੰਦਰੀ ਨਾਲ ਹੀ ਪੁਕਾਰਿਆ ਕਰਦੇ ਸਨ। ਸੋ ਇਸ ਤਰ੍ਹਾਂ ਮਾਤਾ ਅਜੀਤ ਕੌਰ ਜੀ ਦਾ ਨਾਮ ਸੁੰਦਰੀ ਪੱਕ ਜਾਂਦਾ ਹੈ। ਤੇ ਹੁਣ ਇੱਧਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸਾਲਾਂ ਦੇ ਹੁੰਦੇ ਹਨ, ਉਹਨਾਂ ਦੇ ਮੁਕਲਾਵਾ ਲੈਣ ਜਾਣ ਦਾ ਸਮਾਂ ਆਉਂਦਾ ਹੈ, ਤਾਂ ਉਦੋਂ ਫਿਰ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਦਾ ਦਿਨ ਨਿਸ਼ਚਿਤ ਕੀਤਾ ਜਾਂਦਾ ਤੇ ਗੁਰੂ ਸਾਹਿਬ ਆਪਣਾ ਮੁਕਲਾਵਾ ਲੈਣ ਜਾਂਦੇ ਨੇ। ਹੁਣ ਉੱਥੇ ਜਦੋਂ ਮੁਕਲਾਵਾ ਲੈਣ ਜਾਂਦੇ ਨੇ ਤਾਂ ਉੱਥੇ ਫਿਰ ਜੋ ਰਸਮੋ ਰਿਵਾਜ, ਰੀਤੀ ਰਿਵਾਜ ਕੀਤੇ ਜਾਂਦੇ ਨੇ, ਉਹ ਕਿਸੇ ਵਿਆਹ ਵਰਗੇ ਹੁੰਦੇ ਨੇ। ਤੇ ਇੱਧਰ ਇੰਨੇ ਲੰਮੇ ਸਮੇਂ ਤੱਕ ਮਾਤਾ ਜੀਤੋ ਜੀ ਨੂੰ ਸਾਰੀ ਸੰਗਤ ਸੁੰਦਰੀ ਸੁੰਦਰੀ, ਜੋ ਗੁਰੂ ਮਾਤਾ ਨੇ ਨਾਮ ਰੱਖਿਆ, ਉਸ ਨਾਲ ਬੁਲਾਉਂਦੀ ਆ, ਤੇ ਮੰਨੋ ਕਿ ਜਿਵੇਂ ਉਹਨਾਂ ਦਾ ਅਸਲੀ ਨਾਮ ਸੰਗਤ ਭੁੱਲ ਚੁੱਕੀ ਹੋਵੇ। ਤੇ ਇੱਥੇ ਹੁਣ ਜਦੋਂ ਮੁਕਲਾਵਾ ਲੈਣ ਵੇਲੇ ਵਿਆਹ ਵਰਗੀਆਂ ਰਸਮਾਂ ਹੁੰਦੀਆਂ ਨੇ ਤਾਂ ਇਹ ਭੁਲੇਖਾ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਦੂਸਰਾ ਵਿਆਹ ਹੋਇਆ ਵਾ ਸੁੰਦਰੀ ਜੀ ਨਾਲ, ਜਿਹਨੂੰ ਆਪਾਂ ਮਾਤਾ ਸੁੰਦਰ ਕੌਰ ਜੀ ਵੀ ਕਹਿੰਦੇ ਆ, ਜਦ ਕਿ ਮਾਤਾ ਅਜੀਤ ਕੌਰ ਜੀ ਤੇ ਮਾਤਾ ਸੁੰਦਰੀ ਜੀ ਦੋਨੋਂ ਇੱਕ ਹੀ ਸਨ। ਤੇ ਹੁਣ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਤੀਜੇ ਵਿਆਹ ਦੀ, ਜੋ ਕਿਹਾ ਜਾਂਦਾ ਕਿ ਮਾਤਾ ਸਾਹਿਬ ਦੇਵਾ ਜੀ ਨਾਲ ਹੋਇਆ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਵਿਖੇ ਹਨ ਤੇ ਇੱਥੇ ਉਹਨਾਂ ਕੋਲ ਫਿਰ ਇੱਕ ਸ਼ਰਧਾਲੂ ਆਉਂਦਾ ਹੈ ਆਪਣੀ ਧੀ ਸਾਹਿਬ ਦੇਵਾ ਦੇ ਰਿਸ਼ਤੇ ਦੀ ਮੰਗ ਲੈ ਕੇ। ਤਾਂ ਗੁਰੂ ਸਾਹਿਬ ਉਹਨੂੰ ਬੜੇ ਸਤਿਕਾਰ ਦੇ ਨਾਲ ਮਨ੍ਹਾ ਕਰ ਦਿੰਦੇ ਨੇ ਕਿ ਮੈਂ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹਾਂ ਤੇ ਹੁਣ ਮੈਂ ਤੀਜਾ ਵਿਆਹ ਨਹੀਂ ਕਰਵਾ ਸਕਦਾ। ਤੇ ਫਿਰ ਮਾਤਾ ਸਾਹਿਬ ਦੇਵਾ ਜੀ ਆਪ ਅੱਗੇ ਆਉਂਦੇ ਹਨ ਤੇ ਉਹ ਕਹਿੰਦੇ ਹਨ ਕਿ ਮੈਂ ਹੁਣ ਤੱਕ ਆਪਣਾ ਆਪ ਆਪ ਨੂੰ ਸਮਰਪਿਤ ਕਰ ਚੁੱਕੀ ਹਾਂ, ਮੈਂ ਤੁਹਾਡੇ ਬਿਨਾਂ ਕਿਸੇ ਬਾਰੇ ਸੋਚ ਵੀ ਨਹੀਂ ਸਕਦੀ ਤੇ ਮੈਂ ਪ੍ਰਣ ਕੀਤਾ ਆ ਕਿ ਮੈਂ ਜਦ ਤੱਕ ਵੀ ਰਹੂੰਗੀ ਤੁਹਾਡੀ ਬਣ ਕੇ ਰਹੂੰਗੀ।
ਗੁਰੂ ਸਾਹਿਬ ਦੇ ਸੰਗਤਾਂ ਦੇ ਬਹੁਤ ਵਾਰ ਸਮਝਾਉਣ ਤੇ ਵੀ ਮਾਤਾ ਜੀ ਆਪਣਾ ਹੱਠ ਨਹੀਂ ਛੱਡਦੇ, ਤਾਂ ਫਿਰ ਗੁਰੂ ਸਾਹਿਬ ਉਹਨਾਂ ਨੂੰ ਅਨੰਦਪੁਰ ਵਿਖੇ ਰਹਿਣ ਦੀ ਇਜਾਜ਼ਤ ਦੇ ਦਿੰਦੇ ਨੇ। ਪਰ ਇੱਥੇ ਯਾਦ ਰਵੇ ਕਿ ਗੁਰੂ ਸਾਹਿਬ ਨੇ ਉਹਨਾਂ ਨਾਲ ਵਿਆਹ ਨਹੀਂ ਕਰਵਾਇਆ, ਸਿਰਫ ਉਹਨਾਂ ਨੂੰ ਅਨੰਦਪੁਰ ਵਿਖੇ ਰਹਿਣ ਦੀ ਇਜਾਜ਼ਤ ਦਿੱਤੀ ਆ। ਬੇਸ਼ੱਕ ਗੁਰੂ ਸਾਹਿਬ ਨੇ ਉਹਨਾਂ ਨੂੰ ਅਨੰਦਪੁਰ ਰਹਿਣ ਦੀ ਇਜਾਜ਼ਤ ਦਿੱਤੀ ਤੇ ਉਹਨਾਂ ਨਾਲ ਵਿਆਹ ਨਹੀਂ ਕਰਾਇਆ, ਪਰ ਇੱਥੇ ਇਹ ਵੀ ਨਾ ਸਮਝ ਲਿਆ ਜਾਵੇ ਕਿ ਗੁਰੂ ਸਾਹਿਬ ਨੇ ਉਹਨਾਂ ਨਾਲ ਕਿਸੇ ਤਰ੍ਹਾਂ ਦੇ ਕੋਈ ਸੰਬੰਧ ਰੱਖੇ ਹੋਣਗੇ। ਗੁਰੂ ਸਾਹਿਬ ਨੇ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਸਰੀਰਕ ਸੰਬੰਧ ਵੀ ਨਹੀਂ ਬਣਾਏ। ਇਹ ਮਾਤਾ ਸਾਹਿਬ ਦੇਵਾ ਜੀ ਦੀ ਸ਼ਰਧਾ ਸੀ ਕਿ ਉਹ ਆਪਣਾ ਆਪ ਗੁਰੂ ਸਾਹਿਬ ਨੂੰ ਸਮਰਪਿਤ ਕਰ ਚੁੱਕੇ ਸਨ। ਹੁਣ ਇੱਥੇ ਇੱਕ ਗੱਲ ਹੋਰ ਆ ਕਿ ਜਿਵੇਂ ਹਰ ਇਸਤਰੀ ਦੀ ਇੱਕ ਇੱਛਾ ਹੁੰਦੀ ਹੈ ਮਾਂ ਬਣਨ ਦੀ, ਹਰ ਇਸਤਰੀ ਦੇ ਅੰਦਰ ਇੱਕ ਮਮਤਾ ਹੁੰਦੀ ਹੈ, ਐਵੇਂ ਹੀ ਮਾਤਾ ਸਾਹਿਬ ਦੇਵਾ ਜੀ ਨੇ ਆਪਣੀ ਵੀ ਇੱਛਾ ਗੁਰੂ ਸਾਹਿਬ ਅੱਗੇ ਜ਼ਾਹਰ ਕੀਤੀ। ਤਾਂ ਫਿਰ ਗੁਰੂ ਸਾਹਿਬ ਨੇ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਉਹਨਾਂ ਨੇ ਪੂਰੇ ਦਾ ਪੂਰਾ ਖਾਲਸਾ ਪੰਥ ਹੀ ਮਾਤਾ ਸਾਹਿਬ ਦੇਵਾ ਦੀ ਝੋਲੀ ਵਿੱਚ ਪਾ ਦਿੱਤਾ ਤੇ ਕਿਹਾ ਕਿ ਅੱਜ ਤੋਂ ਜੋ ਵੀ ਖੰਡੇ ਬਾਟੇ ਦੀ ਪਹੁਲ ਛਕੇਗਾ ਉਹ ਆਪ ਜੀ ਦਾ ਹੀ ਧੀ ਤੇ ਪੁੱਤਰ ਹੋਵੇਗਾ। ਤਾਂ ਹੀ ਤਾਂ ਅਸੀਂ ਪੜ੍ਹਦੇ ਸੁਣਦੇ ਹਾਂ ਕਿ ਜਦੋਂ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ ਗਈ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਿਖੇ, ਤਾਂ ਜਿੰਨਾ ਵੀ ਪ੍ਰਬੰਧ ਸੀ, ਚਾਹੇ ਉਹ ਜਲ ਦੀ ਸੇਵਾ ਹੋਵੇ, ਚਾਹੇ ਉਹ ਪਤਾਸਿਆਂ ਦੀ ਸੇਵਾ ਹੋਵੇ, ਉਹ ਸਾਰੀ ਮਾਤਾ ਸਾਹਿਬ ਦੇਵਾ ਜੀ ਨੇ ਆਪਣੇ ਹੱਥੀਂ ਕੀਤੀ ਸੀ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਖਾਲਸੇ ਦੇ ਧਰਮ ਦੇ ਪਿਤਾ ਹਨ, ਇਸੇ ਤਰ੍ਹਾਂ ਮਾਤਾ ਸਾਹਿਬ ਦੇਵਾ ਜੀ ਖਾਲਸੇ ਦੀ ਧਰਮ ਦੀ ਮਾਤਾ ਹਨ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਨਹੀਂ ਬਲਕਿ ਇੱਕ ਹੀ ਵਿਆਹ ਹੋਇਆ ਸੀ। ਤੇ ਮੈਂ ਉਮੀਦ ਕਰਦਾ ਕਿ ਮੈਂ ਤੁਹਾਨੂੰ ਇਹ ਸਮਝਾਉਣ ਵਿੱਚ ਸਕਸ਼ਮ ਰਿਹਾ ਹੋਊਂਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਨਹੀਂ ਇੱਕ ਵਿਆਹ ਸਨ, ਤੇ ਆਪ ਜੀ ਸਮਝ ਵੀ ਚੁੱਕੇ ਹੋਵੋਗੇ। ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਫੈਕਟ ਚਾਰ, ਗੁਰੂ ਗੋਬਿੰਦ ਸਿੰਘ ਜੀ ਦੀ ਦਿੱਖ ਕਿਹੋ ਜਿਹੀ ਸੀ? ਅਸੀਂ ਅਕਸਰ ਗੁਰੂ ਗੋਬਿੰਦ ਸਿੰਘ ਜੀ ਨੂੰ ਫੋਟੋਆਂ ਦੇ ਵਿੱਚ ਦੇਖਿਆ ਹੈ, ਇਹੋ ਜਿਹਾ ਦੇਖਿਆ ਹੈ ਜਿਹੋ ਜਿਹਾ ਚਿੱਤਰਕਾਰਾਂ ਨੇ ਸਾਨੂੰ ਦਿਖਾਉਣਾ ਚਾਹਿਆ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਅਸਲ ਵਿੱਚ ਕਿਹੋ ਜਿਹੇ ਦਿਖਦੇ ਸਨ, ਉਹਨਾਂ ਦੀ ਅਸਲ ਦਿੱਖ ਕਿਹੋ ਜਿਹੀ ਸੀ, ਆਓ ਜਾਣਦੇ ਹਾਂ ਉਹਨਾਂ ਕੋਲੋਂ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਸਨ। ਸੋ ਸਾਨੂੰ ਪਹਿਲਾ ਹਵਾਲਾ ਮਿਲਦਾ ਹੈ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਵਿੱਚੋਂ। ਉਹ ਆਪਣੀ ਗਜ਼ਲ ਦੇ ਵਿੱਚ ਗੁਰੂ ਸਾਹਿਬ ਦੇ ਰੂਪ ਦਾ ਵਿਖਿਆਨ ਕਰਦੇ ਹੋਏ ਲਿਖਦੇ ਹਨ: ਦੀਨੋ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰਮਾ, ਹਰਦੋ ਆਲਮ ਕੀਮਤੇ ਯਕ ਤਾਰੇ ਮੂੰਹ ਯਾਰਮਾ। ਭਾਵ ਕਿ ਭਾਈ ਨੰਦ ਲਾਲ ਜੀ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਚਿਹਰਾ ਪਰੀਆਂ ਤੋਂ ਵੀ ਕਿਤੇ ਸੁੰਦਰ ਸੀ। ਉਹਨਾਂ ਦੇ ਚਿਹਰੇ ਦਾ ਰੰਗ ਲਾਲ ਗੁਲਾਲ ਸੀ ਤੇ ਉਹਨਾਂ ਦੇ ਇੱਕ ਕੇਸ ਦੀ ਕੀਮਤ ਦੋ ਜਹਾਨਾਂ ਜਿੰਨੀ ਸੀ। ਦੂਜਾ ਹਵਾਲਾ ਸਾਨੂੰ ਭਾਈ ਰਣਧੀਰ ਸਿੰਘ ਜੀ ਦੀ ਕਿਤਾਬ ਜੋਤੀ ਵਿਕਾਸ ਵਿੱਚ ਦੇਖਣ ਨੂੰ ਮਿਲਦਾ ਹੈ। ਭਾਈ ਰਣਧੀਰ ਸਿੰਘ ਜੀ ਉੱਨੀ ਸੌ ਬਾਈ ਵਿੱਚ ਜਦੋਂ ਨਾਗਪੁਰ ਦੀ ਜੇਲ੍ਹ ਵਿੱਚ ਸਨ ਤਾਂ ਪੋਹ ਸੁਦੀ ਸੱਤਵੀਂ ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਵੇਲੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ ਸਨ। ਜੇਲ੍ਹ ਵਿੱਚ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜਿਸ ਰੂਪ ਦੇ ਦਰਸ਼ਨ ਹੋਏ, ਉਹਨਾਂ ਨੂੰ ਬਾਅਦ ਵਿੱਚ ਉਹਨਾਂ ਨੇ ਇੱਕ ਕਵਿਤਾ ਦੇ ਰੂਪ ਵਿੱਚ ਲਿਖਿਆ। ਉਸ ਵੇਲੇ ਉਹਨਾਂ ਕੋਲ ਕੋਈ ਵੀ ਕਾਗਜ਼ ਜਾਂ ਕਲਮ ਨਹੀਂ ਸੀ, ਸਿਰਫ ਉਹਨਾਂ ਕੋਲ ਸੀ ਤਾਂ ਭਾਈ ਗੁਰਦਾਸ ਜੀ ਦੀ ਇੱਕ ਪੋਥੀ। ਤਾਂ ਉਹਨਾਂ ਨੇ ਆਪਣੀ ਇਸ ਕਵਿਤਾ ਨੂੰ ਭਾਈ ਗੁਰਦਾਸ ਜੀ ਦੀ ਉਸ ਪੋਥੀ ਦੇ ਹਾਸ਼ੀਏ ਵਿੱਚ ਦਾਖਲ ਕੀਤਾ। ਭਾਈ ਰਣਧੀਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲ ਕਰਦੇ ਹੋਏ ਲਿਖਦੇ ਹਨ ਕਿ ਉਹਨਾਂ ਦੇ ਦੰਦ ਸੋਹਣੇ ਚਿੱਟੇ ਰਸਾਲਾ ਸਨ, ਉਹਨਾਂ ਦਾ ਮੱਥਾ, ਗੱਲਾਂ ਯਾਨੀ ਪੂਰਾ ਮੁਖੜਾ ਸੁਰਖ ਗੁਲਾਲ ਸੀ, ਯਾਨੀ ਕਿ ਪੂਰਾ ਭਖਦਾ ਪਿਆ ਸੀ। ਉਹ ਆਪਣੀ ਇਸ ਕਵਿਤਾ ਵਿੱਚ ਲਿਖਦੇ ਹਨ ਕਿ ਉਹਨਾਂ ਦੇ ਇਸ ਸੁਰਖ ਗੁਲਾਲ ਚਿਹਰੇ ਦੇ ਦੁਆਲੇ ਕਾਲੀਆਂ ਜ਼ੁਲਫਾਂ ਦਾ ਬਹੁਤ ਸੁੰਦਰ ਦਾੜਾ ਸੀ ਜੋ ਕਿਸੇ ਕਾਲੇ ਨਾਗ ਵਰਗੀਆਂ ਸਨ। ਉਹਨਾਂ ਨੇ ਆਪਣੀ ਇਸ ਕਿਤਾਬ ਦੇ ਵਿੱਚ, ਆਪਣੀ ਇਸ ਕਵਿਤਾ ਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਇੱਕ ਬਹੁਤ ਹੀ ਅਹਿਮ ਗੱਲ ਲਿਖੀ ਜੋ ਕਦੀ ਵੀ ਕਿਸੇ ਨੇ ਨਹੀਂ ਲਿਖੀ। ਉਹਨਾਂ ਦਾ ਕਹਿਣਾ ਸੀ ਕਿ ਗੁਰੂ ਸਾਹਿਬ ਦੇ ਚਿਹਰੇ ਤੇ ਇੱਕ ਪਾਸੇ ਕਾਲੇ ਰੰਗ ਦਾ ਤਿਲ ਸੀ ਜੋ ਉਹਨਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾ ਰਿਹਾ ਸੀ। ਭਾਈ ਰਣਧੀਰ ਸਿੰਘ ਜੀ ਲਿਖਦੇ ਹਨ ਕਿ ਉਹਨਾਂ ਦੇ ਦਰਸ਼ਨਾਂ ਅੱਗੇ ਕਈ ਸੂਰਜ, ਕਈ ਚੰਨ ਫਿੱਕੇ ਪੈ ਜਾਂਦੇ ਹਨ। ਉਹਨਾਂ ਦੇ ਸੁੰਦਰ ਦਮਾਲੇ ਉੱਪਰ ਲੱਗੀ ਸੁੰਦਰ ਕਲਗੀ ਦੀ ਲਿਸ਼ਕ ਦੂਰ ਅਰਸ਼ਾਂ ਤੱਕ ਜਾਂਦੀ ਹੈ। ਵੱਖ-ਵੱਖ ਇਤਿਹਾਸਿਕ ਸਰੋਤਾਂ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਜੇਕਰ ਸਰੀਰਕ ਡੀਲ ਡੋਲ ਦੀ ਗੱਲ ਕਰੀਏ ਤਾਂ ਉਹ ਇੰਨੇ ਉੱਚੇ ਲੰਮੇ ਸਨ ਕਿ ਉਹਨਾਂ ਨੂੰ ਘੋੜੇ ਉੱਪਰ ਚੜ੍ਹਨ ਵਾਸਤੇ ਰਕਾਬ 'ਚ ਪੈਰ ਰੱਖਣ ਦੀ ਜ਼ਰੂਰਤ ਨਹੀਂ ਸੀ ਪੈਂਦੀ, ਉਹ ਛਾਲ ਮਾਰ ਕੇ ਹੀ ਘੋੜੇ ਉੱਪਰ ਬੈਠ ਜਾਇਆ ਕਰਦੇ ਸਨ। ਸੋ ਇਹੋ ਜਿਹੀ ਸੁੰਦਰ ਦਿੱਖ ਤੇ ਸਰੀਰਕ ਡੀਲ ਡੋਲ ਦੇ ਸਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ। ਫੈਕਟ ਨੰਬਰ ਪੰਜ, ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਦੀ ਮਾਰ। ਵੈਸੇ ਤਾਂ ਆਪ ਸਭ ਜਾਣਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤੀਰਾਂ ਉੱਪਰ ਦੋ ਤੋਲੇ ਸੋਨਾ ਲੱਗਾ ਹੁੰਦਾ ਸੀ। ਇਸ ਉੱਪਰ ਮੈਂ ਪਹਿਲਾਂ ਵੀ ਇੱਕ ਰੀਲ ਬਣਾ ਕੇ ਅਪਲੋਡ ਕਰ ਚੁੱਕਾ, ਜਿਸ ਦੇ ਵਿੱਚ ਮੈਂ ਦੱਸਿਆ ਸੀ ਕਿ ਗੁਰੂ ਸਾਹਿਬ ਆਪਣੇ ਤੀਰਾਂ ਉੱਪਰ ਸੋਨਾ ਕਿਉਂ ਲਗਾਉਂਦੇ ਸਨ। ਸੋਨਾ ਲੱਗਣ ਤੋਂ ਭਾਵ ਸੀ ਕਿ ਗੁਰੂ ਸਾਹਿਬ ਦਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਹੈ ਤੇ ਜੇਕਰ ਗੁਰੂ ਸਾਹਿਬ ਦਾ ਤੀਰ ਲੱਗਣ ਦੇ ਨਾਲ ਕੋਈ ਜ਼ਖਮੀ ਹੁੰਦਾ ਹੈ ਤਾਂ ਉਹ ਉਸ ਸੋਨੇ ਦੀ ਮਦਦ ਨਾਲ ਆਪਣਾ ਇਲਾਜ ਕਰਵਾ ਸਕਦਾ ਤੇ ਜੇਕਰ ਕਿਸੇ ਦੀ ਮੌਤ ਹੁੰਦੀ ਆ ਤਾਂ ਉਸ ਸੋਨੇ ਨੂੰ ਵੇਚ ਕੇ ਸੋਨੇ ਦੀ ਮਦਦ ਨਾਲ ਉਸ ਦੀਆਂ ਅੰਤਿਮ ਰਸਮਾਂ ਕੀਤੀਆਂ ਜਾ ਸਕਦੀਆਂ ਸਨ। ਸੋ ਤੀਰਾਂ ਉੱਪਰ ਸੋਨਾ ਲਾਉਣ ਦਾ ਇਹ ਮੁੱਖ ਮਕਸਦ ਸੀ ਗੁਰੂ ਸਾਹਿਬ ਦਾ। ਭਾਈ ਰਣਧੀਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਤੀਰਾਂ ਬਾਰੇ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਲੱਗਣ ਤੋਂ ਬਾਅਦ ਕਦੀ ਵੀ ਕਿਸੇ ਨੇ ਉਫ ਜਾਂ ਹਾਏ ਨਹੀਂ ਸੀ ਕੀਤੀ, ਸਗੋਂ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਲੱਗਣ ਤੋਂ ਬਾਅਦ ਕੋਈ ਵੀ ਸੂਰਮਾ, ਯੋਧਾ ਜਾਂ ਸਿਪਾਹੀ ਜਿਸ ਨੂੰ ਤੀਰ ਲੱਗਦਾ ਸੀ ਉਹ ਆਨੰਦ ਨਾਲ ਭਰ ਜਾਂਦਾ ਸੀ ਤੇ ਜਿਸ ਨੂੰ ਵੀ ਗੁਰੂ ਸਾਹਿਬ ਦਾ ਤੀਰ ਲੱਗਦਾ ਉਹ ਸੱਚਖੰਡ ਦਾ ਵਾਸੀ ਹੋ ਜਾਂਦਾ ਸੀ। ਜੇਕਰ ਗੁਰੂ ਸਾਹਿਬ ਦੇ ਤੀਰ ਦੀ ਮਾਰ ਦੀ ਗੱਲ ਕਰੀਏ, ਗੁਰੂ ਪ੍ਰਤਾਪ ਸੂਰਜ ਗ੍ਰੰਥ ਜੋ ਬ੍ਰਿਜ ਭਾਸ਼ਾ ਵਿੱਚ ਹੈ ਉਸ ਵਿੱਚ ਲਿਖਦੇ ਹਨ ਕਿ ਜਦੋਂ ਸਤਾਰਾਂ ਸੌ ਚਾਰ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਹੋਇਆ ਸੀ, ਅਨੰਦਪੁਰ ਸਾਹਿਬ ਤੋਂ ਦੋ ਢਾਈ ਮੀਲ ਦੂਰ ਦੋ ਮੁਗਲ ਜਰਨੈਲ ਵਜ਼ੀਰ ਖਾਂ ਤੇ ਜ਼ਬਰਦਸਤ ਖਾਂ ਆਪਣੇ ਮੰਜੇ ਉੱਪਰ ਬੈਠ ਕੇ ਸ਼ਤਰੰਜ ਖੇਡ ਰਹੇ ਹੁੰਦੇ ਨੇ ਕਿ ਅਚਾਨਕ ਉਹਨਾਂ ਦੇ ਮੰਜੇ ਦੇ ਪਾਵੇ ਦੇ ਉੱਪਰ ਆ ਕੇ ਇੱਕ ਤੀਰ ਵੱਜਦਾ ਹੈ, ਜਿਸ ਦੇ ਨਾਲ ਮੰਜੇ ਦਾ ਪਾਵਾ ਟੁੱਟ ਜਾਂਦਾ ਹੈ ਤੇ ਉਹ ਦੋਵੇਂ ਜਰਨੈਲ ਥੱਲੇ ਡਿੱਗ ਜਾਂਦੇ ਨੇ ਤੇ ਫਿਰ ਇੱਕਦਮ ਖੜ੍ਹੇ ਹੋ ਕੇ ਗੁੱਸੇ ਚੀਕਦੇ ਨੇ ਕਿ ਕਿਸ ਦੀ ਏਡੀ ਜੁਰਤ ਜਿਸ ਨੇ ਸਾਡੇ ਉੱਪਰ ਤੀਰ ਚਲਾਉਣ ਦੀ ਹਿੰਮਤ ਕੀਤੀ ਹੈ। ਕੋਲ ਖੜਾ ਪਹਾੜੀ ਰਾਜਾ ਅਜਮੇਰ ਚੰਦ ਤੀਰ ਨੂੰ ਦੇਖ ਕੇ ਉਸ ਉੱਪਰ ਲੱਗੇ ਸੋਨੇ ਨੂੰ ਦੇਖ ਕੇ ਪਛਾਣ ਜਾਂਦਾ ਹੈ ਤੇ ਉਹਨਾਂ ਦੋਨਾਂ ਮੁਗਲ ਜਰਨੈਲਾਂ ਨੂੰ ਕਹਿੰਦਾ ਹੈ ਕਿ ਇਹ ਅਨੰਦਪੁਰ ਸਾਹਿਬ ਵਾਲੇ ਗੁਰੂ ਦਾ ਤੀਰ ਹੈ। ਉਹ ਦੋਵੇਂ ਜਰਨੈਲ ਹੈਰਾਨ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਤਾਂ ਅਨੰਦਪੁਰ ਸਾਹਿਬ ਤੋਂ ਦੋ ਢਾਈ ਮੀਲ ਦੂਰ ਬੈਠੇ ਹਾਂ, ਫਿਰ ਇੰਨੀ ਦੂਰ ਤੀਰ ਕਿਵੇਂ ਵੱਜ ਸਕਦਾ ਹੈ? ਤਾਂ ਕੋਲ ਹੀ ਮੰਡੀ ਦਾ ਰਾਜਾ ਖੜਾ ਹੁੰਦਾ ਹੈ, ਉਹ ਕਹਿੰਦਾ ਹੈ ਕਿ ਗੁਰੂ ਸਾਹਿਬ ਤਾਂ ਇਸ ਤੋਂ ਵੀ ਕਿਤੇ ਦੂਰ ਦੂਰ ਤੱਕ ਤੀਰ ਦੇ ਨਿਸ਼ਾਨੇ ਲਾ ਲੈਂਦੇ ਹਨ। ਤਾਂ ਉਹਨਾਂ ਵਿੱਚੋਂ ਇੱਕ ਜਰਨੈਲ ਕਹਿੰਦਾ ਹੈ ਕਿ ਯਾ ਅੱਲਾ, ਇਹ ਤਾਂ ਕਰਾਮਾਤ ਹੈ। ਇੰਨੇ ਚਿਰ ਨੂੰ ਗੁਰੂ ਸਾਹਿਬ ਇੱਕ ਹੋਰ ਤੀਰ ਆਪਣੇ ਕੰਨ ਤੱਕ ਖਿੱਚ ਕੇ ਉਹਨਾਂ ਵੱਲ ਛੱਡਦੇ ਹਨ, ਜੋ ਫਿਰ ਉਸੇ ਜਗ੍ਹਾ ਤੇ ਆ ਕੇ ਲੱਗਦਾ ਹੈ ਤੇ ਜਿਸ ਦੇ ਉੱਪਰ ਇੱਕ ਰੁੱਕਾ ਬੰਨ੍ਹਿਆ ਹੁੰਦਾ ਹੈ। ਤੇ ਜਦੋਂ ਉਸ ਰੁੱਕੇ ਉੱਪਰ ਪੜ੍ਹਦੇ ਹਨ ਤਾਂ ਗੁਰੂ ਸਾਹਿਬ ਨੇ ਉਸ ਰੁੱਕੇ ਉੱਪਰ ਲਿਖਿਆ ਹੁੰਦਾ ਹੈ ਕਿ ਇਹ ਕਰਾਮਾਤ ਨਹੀਂ, ਇਹ ਕਰਤੱਬ ਹੈ। ਕਹਿਣ ਤੋਂ ਭਾਵ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਸਮਝਾਉਣਾ ਕੀਤਾ ਕਿ ਮੈਂ ਸ਼ਸਤਰ ਵਿੱਦਿਆ ਦਾ ਅਭਿਆਸ ਕਰ ਕਰਕੇ ਇੰਨੀ ਦੂਰ ਤੱਕ ਤੀਰ ਮਾਰਨ 'ਚ ਨਿਪੁੰਨ ਹੋ ਚੁੱਕਾ ਹਾਂ। ਹੁਣ ਇੱਥੇ ਇੱਕ ਗੱਲ ਇਹ ਵੀ ਆ ਕਿ ਗੁਰੂ ਸਾਹਿਬ ਨੇ ਜੇਕਰ ਐਡੀ ਦੂਰ ਤੀਰ ਚਲਾਇਆ ਨਾ, ਤਾਂ ਉਹਨਾਂ ਨੇ ਇੱਥੇ ਹੁੰਦੀ ਉਹਨਾਂ ਦੀ ਗੱਲ ਵੀ ਸੁਣੀ ਆ, ਤਾਂ ਹੀ ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਦਾ ਜਵਾਬ ਦਿੱਤਾ ਆ।
ਸੋ ਤੀਰਾਂ ਤੋਂ ਮੈਨੂੰ ਯਾਦ ਆ ਕਿ ਮੈਨੂੰ ਕਿਸੇ ਵੀਰ ਦਾ ਮੈਸੇਜ ਆਇਆ ਸੀ ਕਿ ਗੁਰੂ ਸਾਹਿਬ ਦੇ ਕਮਾਨ ਬਾਰੇ ਵੀ ਦੱਸਿਆ ਜਾਵੇ ਕਿ ਕਿਹਾ ਜਾਂਦਾ ਕਿ ਉਹ ਨੌ ਟੰਕੀ ਕਮਾਨ ਆ, ਇਹਦੇ ਵਿੱਚ ਕਿੰਨੀ ਕੁ ਗੱਲ ਸੱਚ ਆ। ਤਾਂ ਮੈਂ ਉਹਦੇ ਬਾਰੇ ਵੀ ਹੁਣ ਦੱਸ ਦੇਣਾ ਚਾਹੁੰਦਾ ਕਿ ਨੌ ਟੰਕੀ ਕਮਾਨ ਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਕਮਾਨ ਦਾ ਜਿਹੜਾ ਭਾਰ ਆ ਉਹ ਨੌ ਟੰਕੀ ਸੀ, ਨਹੀਂ। ਸੋ ਨੌ ਟੰਕੀ ਉੱਪਰ ਗੱਲ ਕਰਨ ਤੋਂ ਪਹਿਲਾਂ ਆਪਾਂ ਟੰਕਾਂ ਬਾਰੇ ਸਮਝ ਲੈਂਦੇ ਹਾਂ। ਇੱਕ ਟੰਕ ਦੇ ਵਿੱਚ ਪੱਚੀ ਕਿੱਲੋ ਹੁੰਦੇ ਹਨ ਤੇ ਜੇ ਹੁਣ ਪੱਚੀ ਕਿੱਲੋ ਨੂੰ ਨੌ ਨਾਲ ਗੁਣਾ ਕੀਤਾ ਜਾਵੇ ਤਾਂ ਦੋ ਸੌ ਪੱਚੀ ਕਿੱਲੋ। ਤੇ ਇਹਦਾ ਮਤਲਬ ਇਹ ਨਹੀਂ ਕਿ ਗੁਰੂ ਸਾਹਿਬ ਦਾ ਕਮਾਨ ਜਿਹੜਾ ਦੋ ਸੌ ਪੱਚੀ ਕਿੱਲੋ ਦਾ ਸੀ ਕਿ ਜਿਹਨੂੰ ਆਪਾਂ ਤੱਕੜੀ ਤੇ ਰੱਖ ਕੇ ਤੋਲ ਲਾਂਗੇ। ਨੌ ਟੰਕੀ ਤੋਂ ਭਾਵ ਸੀ ਕਿ ਤੀਰ ਨੂੰ ਚਲਾਉਣ ਲੱਗਿਆਂ ਜਦੋਂ ਉਸਦੀ ਡੋਰ ਨੂੰ ਕੰਨ ਤੱਕ ਖਿੱਚਣਾ ਪੈਂਦਾ ਸੀ ਤੇ ਉਹਦੇ ਵਿੱਚ ਜਿਹੜੀ ਜਾਨ ਲੱਗਦੀ ਸੀ ਨਾ, ਉਹ ਨੌ ਟੰਕੀ ਲੱਗਦੀ ਸੀ, ਯਾਨੀ ਕਿ ਦੋ ਸੌ ਪੱਚੀ ਕਿੱਲੋ ਭਾਰ ਚੁੱਕਣ ਦੇ ਬਰਾਬਰ ਜਿੰਨੀ ਜਾਨ ਲੱਗਦੀ ਸੀ ਉਸ ਕਮਾਨ ਤੋਂ ਤੀਰ ਨੂੰ ਚਲਾਉਣ ਲੱਗਿਆਂ। ਫੈਕਟ ਨੰਬਰ ਛੇ, ਗੁਰੂ ਸਾਹਿਬ ਦੀਆਂ ਜੰਗਾਂ। ਇਹ ਫੈਕਟ ਬੇਸ਼ੱਕ ਛੋਟਾ ਆ, ਪਰ ਇੱਥੇ ਦੱਸਣਾ ਬਹੁਤ ਜ਼ਰੂਰੀ ਸੀ ਕਿਉਂਕਿ ਮੈਂ ਅਕਸਰ ਸੁਣਦਾ ਆ ਲੋਕੀ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਮੁਗਲਾਂ ਦੇ ਨਾਲ ਜੰਗ ਕੀਤੀ, ਗੁਰੂ ਸਾਹਿਬ ਨੇ ਤੁਰਕਾਂ ਨਾਲ ਇੱਦਾਂ ਜੰਗ ਕੀਤੀ, ਹੈ ਨਾ। ਵੈਸੇ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਗੁਰੂ ਸਾਹਿਬ ਨੇ ਆਪਣੇ ਪੂਰੀ ਉਮਰ ਦੇ ਵਿੱਚ ਕੁੱਲ ਚੌਦਾਂ ਜੰਗਾਂ ਲੜੀਆਂ ਸਨ ਤੇ ਇਹਨਾਂ ਚੌਦਾਂ ਜੰਗਾਂ ਦੇ ਵਿੱਚ ਗੁਰੂ ਸਾਹਿਬ ਕਿਸੇ ਵੀ ਜੰਗ ਦੇ ਵਿੱਚ ਹਮਲਾਵਰ ਬਣ ਕੇ ਨਹੀਂ ਸੀ ਗਏ ਤੇ ਉਹਨਾਂ ਨੇ ਕਦੀ ਵੀ ਕੋਈ ਜੰਗ ਇਸ ਕਰਕੇ ਨਹੀਂ ਕੀਤੀ ਕਿ ਉਹ ਕਿਸੇ ਰਾਜ ਉੱਪਰ, ਕਿਸੇ ਦੇਸ਼ ਉੱਪਰ ਜਾਂ ਕਿਸੇ ਕਿਲ੍ਹੇ ਉੱਪਰ, ਕਿਸੇ ਜਗ੍ਹਾ ਉੱਪਰ ਕਬਜ਼ਾ ਕਰਨਾ ਚਾਹੁੰਦੇ ਆ, ਤੇ ਨਾ ਹੀ ਉਹਨਾਂ ਦੀ ਕੋਈ ਜੰਗ ਕਿਸੇ ਜ਼ਰ ਜ਼ਮੀਨ ਜੋਰੂ ਵਾਸਤੇ ਸੀ। ਤੇ ਹੁਣ ਜਿਹੜੀ ਇੱਕ ਗੱਲ ਕਹੀ ਜਾਂਦੀ ਕਿ ਉਹਨਾਂ ਨੇ ਮੁਗਲਾਂ ਨਾਲ ਜੰਗਾਂ ਕੀਤੀਆਂ, ਤਾਂ ਨਹੀਂ ਭਾਈ, ਉਹਨਾਂ ਨੇ ਜੰਗ ਕਿਸੇ ਮੁਗਲਾਂ ਦੇ ਨਾਲ ਨਹੀਂ, ਸਗੋਂ ਉਹਨਾਂ ਨੇ ਜੰਗ ਕੀਤੀ ਸੀ ਜ਼ੁਲਮ ਦੇ ਖਿਲਾਫ। ਫਿਰ ਉਹ ਜ਼ੁਲਮ ਕਰਨ ਵਾਲਾ ਕੋਈ ਵੀ ਹੋ ਸਕਦਾ ਸੀ, ਉਹ ਚਾਹੇ ਮੁਗਲ ਹੁੰਦੇ ਚਾਹੇ ਹਿੰਦੂ ਹੁੰਦੇ। ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਜੰਗ ਲੜੀ ਆ, ਨਾ ਕਿ ਮੁਗਲਾਂ ਦੇ ਖਿਲਾਫ ਜੰਗ ਲੜੀ ਆ। ਫੈਕਟ ਨੰਬਰ ਸੱਤ, ਗੁਰੂ ਗੋਬਿੰਦ ਸਿੰਘ ਜੀ ਇੱਕ ਕਵੀ ਦੇ ਰੂਪ ਵਿੱਚ। ਹੁਣ ਜਦੋਂ ਅਸੀਂ ਕਵੀ ਸ਼ਬਦ ਸੁਣਦੇ ਹਾਂ ਤਾਂ ਸਾਡੇ ਦਿਮਾਗ ਦੇ ਅੰਦਰ ਇੱਕ ਇਹੋ ਜਿਹੇ ਵਿਅਕਤੀ ਦਾ ਚਿੱਤਰ ਬਣਨਾ ਸ਼ੁਰੂ ਹੋ ਜਾਂਦਾ ਜੋ ਬਹੁਤ ਹੀ ਸ਼ਾਂਤ ਸੁਭਾਅ ਦਾ ਹੋਵੇ, ਜੋ ਬਹੁਤ ਸਾਊ ਹੋਵੇ, ਜੋ ਆਪਣੀਆਂ ਕਵਿਤਾਵਾਂ ਲਿਖਣ ਵਾਸਤੇ ਇਕਾਂਤ ਭਾਲਦਾ ਹੋਵੇ, ਜਿਸ ਨੂੰ ਸ਼ਾਂਤੀ ਚਾਹੀਦੀ ਹੋਵੇ ਕਵਿਤਾਵਾਂ ਲਿਖਣ ਵਾਸਤੇ। ਤੇ ਜਿੰਨਾ ਕੁ ਮੈਂ ਕਵੀਆਂ ਬਾਰੇ ਜਾਣਦਾ, ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹਾ ਕਵੀ ਹੋਇਆ ਹੋਊਗਾ ਜੋ ਲੜਾਈ ਦੀ ਗੱਲ ਕਰਦਾ ਹੋਵੇ, ਜੰਗਾਂ ਯੁੱਧਾਂ ਦੀ ਗੱਲ ਕਰਦਾ ਹੋਵੇ। ਉਹ ਆਪਣੀਆਂ ਕਵਿਤਾਵਾਂ ਦੇ ਵਿੱਚ ਤਾਂ ਜ਼ਰੂਰ ਜੰਗਾਂ ਯੁੱਧਾਂ ਦਾ ਜ਼ਿਕਰ ਕਰਦੇ ਨੇ, ਪਰ ਕਦੀ ਵੀ ਕੋਈ ਕਵੀ ਆਪ ਤਲਵਾਰ ਲੈ ਕੇ, ਹਥਿਆਰ ਲੈ ਕੇ ਜੰਗ ਲੜਨ ਵਾਸਤੇ ਨਹੀਂ ਗਿਆ ਹੋਊਗਾ, ਕਿਉਂਕਿ ਕਵੀਆਂ ਦੇ ਦਿਲ ਬਹੁਤ ਹੀ ਮਾਸੂਮ ਜਿਹੇ ਹੁੰਦੇ ਨੇ, ਜਜ਼ਬਾਤੀ ਹੁੰਦੇ ਨੇ ਤੇ ਕਵਿਤਾ ਨਿਕਲਦੀ ਵੀ ਜਜ਼ਬਾਤਾਂ ਦੇ ਵਿੱਚੋਂ ਹੀ ਆ। ਤੇ ਜਿਹੜੇ ਲੜਨ ਵਾਲੇ ਹੁੰਦੇ ਨੇ ਬਹੁਤ ਹੀ ਖੁੰਖਾਰ ਹੁੰਦੇ ਨੇ, ਗੁੱਸੇ ਵਾਲੇ ਹੁੰਦੇ ਨੇ, ਕਠੋਰ ਦਿਲ ਦੇ ਹੁੰਦੇ ਨੇ। ਉਹ ਤਲਵਾਰ ਤਾਂ ਚਲਾ ਸਕਦੇ ਆ ਪਰ ਕਲਮ ਨਹੀਂ ਚਲਾ ਸਕਦੇ, ਤੇ ਜਿਹੜੇ ਕਲਮ ਚਲਾ ਸਕਦੇ ਆ ਉਹ ਤਲਵਾਰ ਨਹੀਂ ਚਲਾ ਸਕਦੇ। ਪਰ ਧੰਨ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜੋ ਯੋਧੇ ਵੀ ਸਨ ਤੇ ਕਵੀ ਵੀ ਸਨ, ਉਹ ਜੰਗਾਂ ਯੁੱਧਾਂ ਤੇ ਲੜਾਈਆਂ ਦੇ ਮੈਦਾਨ ਵਿੱਚ ਵੀ ਕਵਿਤਾ ਉਚਾਰਨ ਕਰ ਦਿੰਦੇ ਸਨ, ਤੇ ਕਵਿਤਾ ਵੀ ਇਹੋ ਜਿਹੀ ਜਿਹਦਾ ਕੋਈ ਮੇਲ ਹੀ ਨਹੀਂ। ਉਦਾਹਰਨ ਦੇ ਤੌਰ ਤੇ ਵਕਤ ਦਾ ਸਭ ਤੋਂ ਜ਼ੁਲਮੀ ਬਾਦਸ਼ਾਹ ਔਰੰਗਜ਼ੇਬ, ਜੋ ਆਪਣਾ ਹੰਕਾਰ ਨਹੀਂ ਸੀ ਛੱਡਦਾ, ਜੋ ਹਾਰ ਨਹੀਂ ਸੀ ਮੰਨਦਾ, ਉਹਨੂੰ ਗੁਰੂ ਸਾਹਿਬ ਨੇ ਤਲਵਾਰ ਨਾਲ ਨਹੀਂ ਮਾਰਿਆ, ਸਗੋਂ ਆਪਣੀ ਕਵਿਤਾ ਦੇ ਨਾਲ ਮਾਰਿਆ, ਜ਼ਫਰਨਾਮਾ ਲਿਖ ਕੇ। ਸੋ ਇੱਥੋਂ ਆਪਾਂ ਹਿਸਾਬ ਲਾ ਸਕਦੇ ਹਾਂ ਕਿ ਜਿੰਨੀ ਤੇਜ਼ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਚੱਲਦੀ ਆ, ਉਸ ਤੋਂ ਕਿਤੇ ਤੇਜ਼ ਉਹਨਾਂ ਦੀ ਕਲਮ ਚੱਲਦੀ ਆ। ਤੇ ਹੁਣ ਸਭ ਤੋਂ ਅਖੀਰੀ ਫੈਕਟ ਨੰਬਰ ਅੱਠ ਕਿ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਖੁਦ ਖੁਦਾ ਹਨ। ਇਹ ਫੈਕਟ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਸਪਸ਼ਟ ਕਰਦਾ ਕਿ ਹੁਣ ਤੱਕ ਧਰਤੀ ਉੱਪਰ ਜਿੰਨੇ ਵੀ ਅਵਤਾਰੀ ਪੁਰਸ਼ ਆਏ ਨੇ, ਪੈਗੰਬਰ ਆਏ ਨੇ, ਸਭ ਸਤਿਕਾਰਯੋਗ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਸਭ ਦੇ ਨਾਲੋਂ ਵੱਖ ਨੇ। ਹੁਣ ਇਹਨਾਂ ਸਭ ਨਾਲੋਂ ਵੱਖ ਕਿਵੇਂ ਆ, ਇਹ ਦੱਸਣ ਵਾਸਤੇ ਮੈਨੂੰ ਇਹਨਾਂ ਦੀਆਂ ਹੀ ਉਦਾਹਰਨਾਂ ਵੀ ਦੇਣੀਆਂ ਪੈਣਗੀਆਂ। ਸੋ ਇਹਦਾ ਮਤਲਬ ਇੱਥੇ ਇਹ ਨਾ ਸਮਝ ਲਿਆ ਜਾਵੇ ਕਿ ਮੈਂ ਕਿਸੇ ਪੈਗੰਬਰ ਦੇ, ਕਿਸੇ ਅਵਤਾਰੀ ਪੁਰਸ਼ ਦੇ ਖਿਲਾਫ ਆ ਜਾਂ ਮੈਂ ਉਹਨਾਂ ਨੂੰ ਕੋਈ ਨੀਵਾਂ ਦਰਸਾਉਣ ਦੀ ਕੋਸ਼ਿਸ਼ ਕਰ ਰਿਹਾ। ਸਿਰਫ ਤੇ ਸਿਰਫ ਇਤਿਹਾਸ ਦੱਸਣ ਵਾਸਤੇ ਤੇ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਸਭ ਨਾਲੋਂ ਵਿਲੱਖਣ ਕਿਵੇਂ ਨੇ ਇਹ ਦੱਸਣ ਵਾਸਤੇ ਮੈਂ ਇਹਨਾਂ ਦੇ ਨਾਮ ਵਰਤੂੰਗਾ ਜਾਂ ਇਹਨਾਂ ਦੀ ਉਦਾਹਰਨ ਦਊਂਗਾ। ਕਿਉਂਕਿ ਜਦੋਂ ਵਿਰਾਗ ਦਾ ਸਮਾਂ ਆਇਆ ਏ, ਦੁੱਖ ਦੀ ਘੜੀ ਆਈ ਏ, ਤਾਂ ਜਿੰਨੇ ਵੀ ਅਵਤਾਰੀ ਪੁਰਸ਼ ਹੋਏ ਨੇ, ਪੈਗੰਬਰ ਹੋਏ ਨੇ, ਇਹ ਸਾਰੇ ਰੋਏ ਹਨ। ਉਦਾਹਰਨ ਦੇ ਤੌਰ ਤੇ ਜਿਵੇਂ ਸ਼੍ਰੀ ਰਾਮਚੰਦਰ ਜੀ, ਜਦੋਂ ਇਹਨਾਂ ਦਾ ਮਾਤਾ ਸੀਤਾ ਜੀ ਨਾਲੋਂ ਵਿਛੋੜਾ ਪੈਂਦਾ ਏ ਤਾਂ ਇਹ ਰੋ ਪੈਂਦੇ ਨੇ ਤੇ ਹਨੂਮਾਨ ਨੂੰ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਮਾਤਾ ਸੀਤਾ ਦੇ ਨਾਲ ਉਹਨਾਂ ਦਾ ਮਿਲਾਪ ਕਰਾਇਆ ਜਾਵੇ। ਇਸੇ ਤਰ੍ਹਾਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਜਦੋਂ ਇਹਨਾਂ ਦੇ ਯਾਦਵ ਵੰਸ਼ ਦਾ ਅੰਤ ਹੁੰਦਾ ਏ ਤਾਂ ਇਹ ਵੀ ਜੰਗਲ ਦੇ ਵਿੱਚ ਇੱਕ ਰੁੱਖ ਦੇ ਹੇਠਾਂ ਬੈਠ ਕੇ ਅੱਖਾਂ 'ਚੋਂ ਮੋਤੀ ਕੇਰਦੇ ਨੇ। ਇਸੇ ਤਰ੍ਹਾਂ ਜੇਕਰ ਮੈਂ ਇਸਲਾਮ ਧਰਮ ਦੀ ਗੱਲ ਕਰਾਂ ਤਾਂ ਇਹਨਾਂ ਦੇ ਵੀ ਸਵਾ ਲੱਖ ਪੈਗੰਬਰ ਹੋਏ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਉੱਚਾ ਯਾਕੂਬ ਜੀ ਨੂੰ ਮੰਨਿਆ ਜਾਂਦਾ ਏ। ਹੁਣ ਜਦੋਂ ਯਾਕੂਬ ਜੀ ਦੇ ਪੰਜ ਸਾਲਾ ਫਰਜ਼ੰਦ ਨੂੰ ਬਾਜ਼ਾਰ ਦੇ ਵਿੱਚ ਵੇਚਿਆ ਜਾਂਦਾ ਏ, ਧਿਆਨ ਦਿੱਤਾ ਜਾਵੇ ਕਿ ਵੇਚਿਆ ਜਾਂਦਾ ਏ, ਮਾਰਿਆ ਨਹੀਂ ਗਿਆ, ਤਾਂ ਇਹ ਯਾਕੂਬ ਜੀ ਵੀ ਧਾਹਾਂ ਮਾਰ ਕੇ ਰੋ ਪੈਂਦੇ ਨੇ। ਤੇ ਹੁਣ ਜੇਕਰ ਕ੍ਰਿਸਚਨ ਦੀ ਗੱਲ ਕਰਾਂ ਤਾਂ ਜਿਹੜੇ ਜੀਸਸ ਕ੍ਰਾਈਸਟ ਹੋਏ ਨੇ, ਜਦੋਂ ਇਹਨਾਂ ਨੂੰ ਵੀ ਸੂਲੀ ਉੱਪਰ ਚਾੜਿਆ ਜਾਂਦਾ ਤਾਂ ਇਹ ਵੀ ਪਰਮਾਤਮਾ ਨਾਲ ਗੱਲ ਕਰਦੇ ਹੋਏ ਕਹਿੰਦੇ ਨੇ ਕਿ ਮੇਰੇ ਕੋਲੋਂ ਇਹ ਪੀੜ, ਇਹ ਤਕਲੀਫ ਝੱਲੀ ਨਹੀਂ ਜਾਂਦੀ, ਕਿਸੇ ਤਰ੍ਹਾਂ ਇਹ ਦੁੱਖਾਂ ਦਾ ਪਿਆਲਾ ਮੇਰੇ ਤੋਂ ਦੂਰ ਕਰ ਦਿਓ। ਸੋ ਕਹਿਣ ਤੋਂ ਭਾਵ ਆ ਕਿ ਜਿੰਨੇ ਵੀ ਪੀਰ ਪੈਗੰਬਰ ਹੋਏ ਨੇ, ਅਵਤਾਰੀ ਪੁਰਸ਼ ਹੋਏ ਨੇ, ਇਹ ਸਾਰੇ ਦੁੱਖਾਂ ਦੀ ਘੜੀ ਦੇ ਵਿੱਚ, ਵੈਰਾਗ ਦੀ ਘੜੀ ਦੇ ਵਿੱਚ ਰੋਏ ਹਨ। ਤੇ ਹੁਣ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ, ਜਿਨ੍ਹਾਂ ਨੇ ਸਿਰਫ ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਹੱਥੀਂ ਆਪਣੇ ਪਿਤਾ ਜੀ ਨੂੰ ਸ਼ਹੀਦ ਹੋਣ ਵਾਸਤੇ ਭੇਜ ਦਿੱਤਾ, ਆਪਣੇ ਚਾਰ ਪੁੱਤਰ ਕੌਮ ਦੇ ਲੇਖੇ ਲਾ ਦਿੱਤੇ, ਦੋ ਦੀਆਂ ਤੇ ਲਾਸ਼ਾਂ ਦੇ ਲਾਗੋਂ ਲੰਘ ਕੇ ਗਏ ਨੇ, ਪਰ ਫਿਰ ਵੀ ਰੱਤੀ ਭਰ ਵੀ ਸ਼ਿਕਨ ਨਹੀਂ ਮੱਥੇ ਤੇ, ਕੋਈ ਦੁੱਖ ਨਹੀਂ ਆ, ਕੋਈ ਸੋਗ ਨਹੀਂ ਆ। ਸਗੋਂ ਜਦੋਂ ਪੁੱਤਰਾਂ ਨੂੰ ਆ ਕੇ ਤੀਰ ਵੱਜਦੇ ਸਨ ਤਾਂ ਕਿਲ੍ਹੇ 'ਚ ਖਲੋ ਕੇ ਜੈਕਾਰੇ ਛੱਡਦੇ ਸਨ। ਸਾਰਾ ਕੁਛ ਲੁਟਾ ਕੇ, ਸਾਰਾ ਪਰਿਵਾਰ ਵਾਰ ਕੇ ਗੁਰੂ ਸਾਹਿਬ ਅਜੇ ਵੀ ਸ਼ੁਕਰਾਨੇ ਵਿੱਚ ਹਨ, ਅਜੇ ਵੀ ਭਾਣੇ ਵਿੱਚ ਹਨ। ਤਾਂ ਮੈਨੂੰ ਲੱਗਦਾ ਕਿ ਫਿਰ ਇੱਥੇ ਹੁਣ ਇਹ ਕਹਿਣਾ ਗਲਤ ਨਹੀਂ ਹੋਊਗਾ ਕਿ ਗੁਰੂ ਗੋਬਿੰਦ ਸਿੰਘ ਜੀ ਖੁਦ ਖੁਦਾ ਸਨ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਹਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਉੱਪਰ ਝਾਤ ਪਾ ਕੇ ਵਿੱਚੋਂ ਕੁਝ ਚੁਣਵੀਆਂ ਗੱਲਾਂ ਕੱਢ ਕੇ ਆਪ ਜੀ ਨਾਲ ਸਾਂਝੀਆਂ ਕੀਤੀਆਂ। ਆਪ ਜੀ ਇੱਕ ਵਾਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਇਹਨਾਂ ਅੱਠਾਂ ਫੈਕਟਾਂ ਦੇ ਵਿੱਚੋਂ ਤੁਹਾਨੂੰ ਸਭ ਤੋਂ ਜ਼ਿਆਦਾ ਫੈਕਟ ਵਧੀਆ ਕਿਹੜਾ ਲੱਗਾ, ਜਾਂ ਤੁਹਾਡੇ ਮਨ ਦਾ ਕੋਈ ਸਵਾਲ ਜਿਹਦਾ ਅੱਜ ਤੁਹਾਨੂੰ ਜਵਾਬ ਮਿਲ ਗਿਆ ਹੋਵੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਤੇ ਹੁਣ ਜੇ ਤੁਸੀਂ ਅਖੀਰ ਤੱਕ ਪਹੁੰਚ ਗਏ ਹੋ ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿੱਤਾ ਹੋਊਗਾ। ਪਰ ਜੇਕਰ ਅਜੇ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਡੇ ਹੌਸਲੇ ਨੂੰ ਵਧਾਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।